ਸਭ ਤੋਂ ਪਹਿਲਾ ਸਾਈਨ ਜਿਹੜਾ ਬਾਡੀ ਦਿੰਦੀ, ਸਿਰ ਦਰਦ ਤੇ ਚੱਕਰ ਆਉਂਦੇ ਆ, ਸਾਹ ਫੁੱਲਣਾ, ਜਿੱਦਾਂ ਛਾਤੀ ਵਿੱਚ ਦਰਦ, ਤੇ ਜਿੱਦਾਂ ਦਿਲ ਦੀ ਧੜਕਣ ਵੱਧ ਜਾਣੀ, ਚਿਹਰੇ ਦਾ ਜਿੱਦਾਂ ਲਾਲ ਹੋ ਜਾਣਾ। ਆ ਦੇਖੋ ਇਦਾਂ ਕੁ। ਇਹਨੂੰ ਰਾਤ ਨੂੰ ਭਿਉਂ ਦੇਣਾ ਹੈਗਾ। ਅੱਧਾ ਗਲਾਸ ਜਿਹੜਾ ਹੈ ਖਾਲੀ ਪੇਟ ਲੈਣਾ ਹੈਗਾ ਇਹਨੂੰ। ਰੋਜ਼ ਲਓ, ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਇਹ ਵੀ ਬੀਪੀ ਨੂੰ ਨਾਰਮਲ ਕਰ ਦੂਗਾ ਜੀ।
ਮੇਰੇ ਹਸਬੈਂਡ ਨੂੰ ਬੀਪੀ ਦੀ ਪ੍ਰੋਬਲਮ ਹੈ।
ਪਹਿਲਾਂ ਕਿੰਨਾ ਰਹਿੰਦਾ ਸੀ ਤੇ ਹੁਣ ਕਿੰਨਾ ਬੀਪੀ?
ਪਹਿਲਾਂ ਬੀਪੀ ਦੋ ਸੌ ਰਹਿੰਦਾ, ਦੋ ਸੌ ਉੱਤੇ ਵੀ ਚੱਲ ਜਾਂਦਾ ਸੀ।
ਅੱਛਾ।
ਹੁਣ ਅੱਸੀ ਸੱਤਰ ਦੇ ਲੱਗ ਰਹੀ।
ਜਦੋਂ ਬੀਪੀ ਵੱਧਦਾ ਸੀ ਬਾਈ, ਪਸੀਨਾ ਆਉਂਦਾ ਸੀ ਤੁਹਾਨੂੰ ਜਾਂ ਗੁੱਸਾ ਚੜ੍ਹਦਾ ਸੀ, ਚਿੜ ਮੱਚਦੀ ਸੀ, ਕੀ ਹੁੰਦਾ ਕੀ ਸੀ?
ਮੈਨੂੰ ਪਤਾ ਹੀ ਨਹੀਂ ਲੱਗਦਾ ਬੀਪੀ ਇੰਨਾ ਵਧਿਆ।
ਅੱਛਾ, ਸਾਇਲੈਂਟ ਬੀਪੀ ਸੀ।
ਸਾਇਲੈਂਟ ਸਾਇਲੈਂਸ ਸੀ।
ਜਿਹੜਾ ਪੇਸ਼ੈਂਟ ਆਪਣੇ ਕੋਲੇ ਬੈਠਾ ਹੈਗਾ ਜਿਹਦਾ ਸਾਇਲੈਂਟ ਬੀਪੀ ਸੀਗਾ, ਉਹ ਵੀ ਇਸੇ ਕਿੱਟ ਦੇ ਨਾਲ ਹੀ ਉਹ ਠੀਕ ਹੋਇਆ। ਬੀਪੀ ਨੂੰ ਕਿਉਰ ਕਰਦੀ ਹੈ ਕਿ ਬੀਪੀ ਤੋਂ ਹਮੇਸ਼ਾ ਲਈ ਛੁਟਕਾਰਾ। ਜਟਾਮਾਸੀ ਦਾ ਅਰਕ ਹੈ ਇਹ, ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਆਪ। ਜੇ ਤੁਰੇ ਜਾਂਦੇ ਹੁਣ ਤੁਸੀਂ ਸ਼ੀਸ਼ੀ ਨਾਲ ਲੈ ਜਾਓ, ਜੇ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ ਹੋਵੇ ਉਹਦੀ ਜੀਭ ਤੇ ਇਹਦੀਆਂ ਪੰਜ ਬੂੰਦਾਂ ਪਾ ਦਿਓ, ਪੰਜ ਮਿੰਟ ਬਾਅਦ ਚੈੱਕ ਕਰੋਗੇ ਤੇ ਬੀਪੀ ਬਿਲਕੁਲ ਨਾਰਮਲ ਹੋਊਗਾ।
ਕੀ ਪ੍ਰੋਬਲਮ ਲੈ ਕੇ ਆਏ?
ਆਪਣਾ ਬੀਪੀ ਵੱਧਦਾ ਸੀ।
ਵੱਧਦਾ ਸੀ?
ਹਾਂਜੀ।
ਹੁਣ ਠੀਕ ਹੈ?
ਹਾਂਜੀ।
ਤੇ ਕਿੰਨਾ ਹੋ ਜਾਂਦਾ ਸੀ ਬੀਪੀ ਤੁਹਾਡਾ?
ਬੀਪੀ ਮੇਰੇ ਇੱਕ ਸੌ ਸੱਠ ਤੇ ਚਲਾ ਜਾਂਦਾ ਸੀ।
ਅੱਛਾ, ਤੇ ਹੁਣ ਕਿੰਨਾ ਰਹਿੰਦਾ ਜੀ?
ਹੁਣ ਇੱਕ ਸੌ ਵੀਹ ਅੱਸੀ ਰਹਿੰਦਾ ਜੀ।
ਟੱਪਣ ਨਹੀਂ ਦਿੰਦੇ?
ਨਹੀਂ ਜੀ।
ਫਿਰ ਡਾਕਟਰ ਸਾਹਿਬ ਨੇ ਰੱਸਾ ਪਾ ਲਿਆ ਬੀਪੀ ਨੂੰ?
ਪੂਰਾ ਜੀ, ਪੂਰਾ ਪੂਰਾ।
ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾ ਲੈਂਦੇ ਆ, ਦੋ ਦੋ ਚਾਰ ਚਾਰ ਪੰਜ ਪੰਜ ਸਾਲ ਦੇ ਵਿੱਚ ਡਰਨਾ ਸ਼ੁਰੂ ਕਰ ਦਿੰਦੇ ਆ, ਧੜਕਣ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਜਿੱਦਾਂ ਉਹਨਾਂ ਨੂੰ ਗੁੱਸਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਹਾਰਟ ਦੀ ਪ੍ਰੋਬਲਮ ਆ ਜਾਂਦੀ ਆ।
ਤੁਹਾਨੂੰ ਕੀ ਡਰ ਲੱਗਦਾ ਸੀ?
ਵੀ ਗੱਡੀ ਲੌਕ ਹੋ ਗਈ, ਪਤਾ ਨਹੀਂ ਕੋਈ ਖੋਲੂਗਾ ਕਿ ਨਾ ਖੋਲੂਗਾ। ਜਿਵੇਂ ਹੁਣ ਬਾਥਰੂਮ ਵੀ ਡਾਕਟਰ ਸਾਹਿਬ ਨੇ ਦੱਸਿਆ ਸੀ, ਬਾਥਰੂਮ ਦੀ ਵੀ ਟਾ- ਟਾਕੀ ਜਿਹੜੀ ਫਿਰ ਮੈਂ ਉਹ ਖੋਲ੍ਹ ਕੇ ਫੇਰ ਨਹਾਉਂਦਾ ਸੀ, ਉਹ ਬੰਦ ਕਰਕੇ ਨਹੀਂ ਨਹਾਉਂਦਾ ਜੀ। ਅਤੇ ਹੁਣ ਉਹ ਪ੍ਰੋਬਲਮ ਨਹੀਂ ਗੀ।
ਕਿਸੇ ਨੂੰ ਹਾਰਟ ਟਰਾਂਸਪਲਾਂਟ ਲਈ ਕਿਹਾ, ਕਿਸੇ ਦਾ ਵਾਲਵ ਸੁੰਗੜਿਆ ਸੀ, ਕਿਸੇ ਦੀ ਬਲੌਕੇਜ ਸੀਗੀ, ਕਿਸੇ ਦੀ ਧੜਕਣ ਵੱਧ ਰਹੀ ਸੀ, ਚੈਸਟ ਪੇਨ ਹੋ ਰਹੀ ਸੀ। ਦੇਖੋ ਦਸ ਦਸ ਪੰਜ ਪੰਜ ਦਿਨ ਦੇ ਵਿੱਚ ਲੋਕ ਠੀਕ ਹੋਏ ਆ।
ਮੈਨੂੰ ਹਾਰਟ ਦੀ ਸੀਗੀ ਤੇ ਮੇਰਾ ਵਾਲ ਜਿਹੜਾ ਸੁੰਗੜਿਆ ਸੀਗਾ।
ਅੱਛਾ ਜੀ।
ਮੈਨੂੰ ਸਾਹ ਬਹੁਤ ਚੜ੍ਹਦਾ ਸੀ, ਤੁਰ ਹੀ ਨਹੀਂ ਸੀ ਸਕਦੀ ਮੈਂ।
ਅੱਛਾ।
ਤੇ ਹਾਂਜੀ, ਤੇ ਸੋਜ ਪੈ ਜਾਂਦੀ ਸੀ ਸਰੀਰ ਨੂੰ ਸਾਰੇ ਨੂੰ।
ਅੱਛਾ।
ਤੇ ਫਿਰ ਬਾਅਦ ਵਿੱਚ ਤਾਂ ਆਕਸੀਜਨ ਵੀ ਘਟਣ ਲੱਗ ਪਈ ਸੀ।
ਤੇ ਹੁਣ ਜੀ?
ਹੁਣ ਅੱਗੇ ਨਾਲੋਂ ਫਰਕ ਆ, ਆਕਸੀਜਨ ਨਹੀਂ ਮੇਰੀ ਘਟ ਰਹੀ ਜਿੱਦਣ ਦੀ ਮੈਂ ਇੱਥੋਂ ਦਵਾਈ ਖਾਂਦੀ ਆ, ਤੇ ਠੀਕ ਆ, ਸਾਹ ਨੂੰ ਵੀ ਕੁਛ ਫਰਕ ਆ।
ਅੱਛਾ, ਹੁਣ ਤੁਰ ਲੈਂਦੇ ਹੋ?
ਤੁਰ ਲੈਂਦੀ ਆ ਥੋੜ੍ਹਾ ਜਿਹਾ। ਤੇ ਕਈ ਵਾਰੀ ਮੈਨੂੰ ਰਾਤ ਨੂੰ ਲਿਜਾਣਾ ਚੱਕ ਕੇ ਇਹਨਾਂ ਨੇ, ਬੱਚਿਆਂ ਨੇ, ਤੇ ਬਸ ਫੇਰ ਜਾ ਕੇ ਮਹਿੰਗੇ ਮਹਿੰਗੇ ਇੰਜੈਕਸ਼ਨ ਉਹਨੀ ਵਿੱਚ ਪਾ ਕੇ ਲਾਉਣੇ ਮੇਰੇ। ਤੇ ਹੁਣ ਜਦੋਂ ਦੀ ਮੈਂ ਇੱਥੇ ਆਉਣ ਲੱਗੀ ਆ, ਹੁਣ ਨਹੀਂ ਮੈਂ ਇੱਕ ਵੀ ਇੰਜੈਕਸ਼ਨ ਲਵਾਇਆ।
ਹੁਣ ਤਾਂ ਨਹੀਂ ਕੋਈ ਚੱਕ ਕੇ ਲੈ ਕੇ ਗਿਆ?
<laughs> ਨਹੀਂ ਨਹੀਂ।
ਉਹਨਾਂ ਦੀ ਤਾਂ ਸਾਢੇ ਛੇ ਸੌ ਸੀ ਜੀ, ਤੇ ਛੇ ਸੌ ਸ਼ੂਗਰ ਸੀ ਜੀ ਉਹਨਾਂ ਦੀ।
ਓਏ ਹੋਏ, ਸਾਢੇ ਛੇ ਸੌ ਸੀ?
ਤੇ ਹੁਣ ਮੈਨੂੰ ਜਦੋਂ ਮਿਲੇ, ਮੈਨੂੰ ਦੱਸਿਆ, ਉਹ ਕਹਿੰਦੇ ਮੈਂ ਬਿਲਕੁਲ ਠੀਕ ਹੈ, ਅਠਾਨਵੇਂ ਤੇ ਮੇਰੀ ਸ਼ੂਗਰ ਆ ਗਈ ਹੈ ਤੇ ਅਠਾਨਵੇਂ, ਤੇ ਕਹਿੰਦੇ ਮੈਂ ਤਾਂ ਪਾਈਆ ਪਾਈਆ ਵੇਸਣ ਖਾਨਾ ਮਿੱਠਾ।
ਅਠਾਨਵੇਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜੇਕਰ ਤੁਹਾਨੂੰ ਚੱਕਰ ਆ ਰਹੇ ਨੇ, ਤੁਹਾਡਾ ਜੀ ਘਬਰਾ ਰਿਹਾ ਹੈ, ਉੱਠਣ ਬੈਠਣ ਲੱਗੇ ਤੁਹਾਨੂੰ ਥਕਾਵਟ ਮਹਿਸੂਸ ਹੋ ਰਹੀ ਹੈ, ਤੁਰਨ ਫਿਰਨ ਲੱਗੇ ਤੁਹਾਨੂੰ ਸਾਹ ਚੜ੍ਹ ਰਿਹਾ ਹੈ, ਜਾਂ ਫਿਰ ਰੋਟੀ ਖਾਣ ਲੱਗੇ ਤੁਹਾਨੂੰ ਪਸੀਨਾ ਆਉਂਦਾ ਹੈ, ਤਾਂ ਸਮਝੋ ਤੁਸੀਂ ਇੱਕ ਅਜਿਹੀ ਬਿਮਾਰੀ ਦੇ ਸ਼ਿਕਾਰ ਹੋ ਗਏ ਹੋ ਜਿਸ ਬਿਮਾਰੀ ਨੇ ਹੁਣ ਤੱਕ ਲੱਖਾਂ ਜਾਨਾਂ ਲੈ ਲਈਆਂ ਨੇ। ਕਿਹੜੀ ਬਿਮਾਰੀ ਹੈ, ਕਿਸ ਤਰੀਕੇ ਨਾਲ ਠੀਕ ਹੋਏਗੀ ਔਰ ਕਿਵੇਂ ਉਹਦਾ ਘਰ ਦੇ ਵਿੱਚ ਬੈਠ ਕੇ ਅਸੀਂ ਬੜਾ ਸੌਖਾ ਹੱਲ ਹੈਗਾ, ਬੜੀ ਆਸਾਨੀ ਨਾਲ ਫ੍ਰੀ ਵਾਂਗੂ ਕਰ ਸਕਦੇ ਹਾਂ। ਸਾਡੇ ਨਾਲ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਜੁੜੇ ਨੇ ਮੋਗਾ ਤੋਂ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਡਾਕਟਰ ਸਾਹਿਬ, ਤੁਸੀਂ ਮੈਨੂੰ ਦੱਸਿਆ ਕਿ ਅੱਜ ਉਸ ਬਿਮਾਰੀ ਬਾਬਤ ਗੱਲਬਾਤ ਕਰਾਂਗੇ ਕਿ ਜਿਹੜੀ ਬਿਮਾਰੀ ਨੇ ਹੁਣ ਤੱਕ ਲੱਖਾਂ ਲੋਕਾਂ ਦੀ ਜਾਨ ਲੈ ਲਈ ਹੈ। ਕਿਹੜੀ ਬਿਮਾਰੀ ਹੈ? ਤੁਸੀਂ ਅਲਾਮਤਾਂ ਵੀ ਬਹੁਤ ਆਮ ਜਿਹੇ ਦੱਸੀਆਂ ਨੇ।
ਹਾਂਜੀ ਹਾਂਜੀ ਅੱਜ ਆਪਾਂ ਫਰੂਕੀ ਸਾਹਿਬ ਗੱਲ ਕਰਾਂਗੇ ਹਾਈ ਬਲੱਡ ਪ੍ਰੈਸ਼ਰ ਦੀ।
ਬੀਪੀ।
ਹਾਂਜੀ, ਹਰ ਇੱਕ ਦੂਸਰੇ ਤੀਸਰੇ ਜਿਹੜੇ ਬੰਦੇ ਨੂੰ ਜਾਂ ਲੇਡੀਜ਼ ਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਆ। ਕਾਫੀ ਜਿਹੜੇ ਵੱਡੀ ਤਾਦਾਦ ਵਿੱਚ ਲੋਕ ਬੀਪੀ ਦੀਆਂ ਗੋਲੀਆਂ ਖਾ ਰਹੇ ਆ, ਉਹਨਾਂ ਤੋਂ ਅੱਜ ਆਪਾਂ ਛੁਟਕਾਰਾ ਦਵਾਵਾਂਗੇ ਤੇ ਉਹਦੀਆਂ ਅਲਾਮਤਾਂ ਬਾਰੇ ਵੀ ਲੋਕਾਂ ਨੂੰ ਦੱਸਾਂਗੇ।
ਠੀਕ ਹੈ, ਤੁਸੀਂ ਮੈਨੂੰ ਕਾਫੀ ਸਾਰੇ ਤੁਸੀਂ ਮੈਨੂੰ ਦੱਸੀਆਂ ਨੇ, ਫਿਰ ਵੀ ਇੱਕ ਵਾਰ ਮੁੜ ਤੋਂ ਅਗਰ ਕਿਸੇ ਦਾ ਬੀਪੀ ਵੱਧਦਾ ਹੋਵੇ ਤਾਂ ਕਿਹੜੀਆਂ-ਕਿਹੜੀਆਂ ਅਲਾਮਤਾਂ ਹੈਗੀਆਂ ਨੇ ਜਾਂ ਕਿਹੜੇ-ਕਿਹੜੇ ਸਾਈਨ ਹੈਗੇ ਨੇ ਜਾਂ ਕਿਹੜੇ-ਕਿਹੜੇ ਸੰਕੇਤ ਹੈਗੇ ਨੇ, ਜਾਂ ਇੱਕ ਆਮ ਬੰਦੇ ਨੂੰ ਕਿਵੇਂ ਪਤਾ ਲੱਗੇ ਵੀ ਅਗਰ ਮੈਨੂੰ ਇਹ ਚੀਜ਼ਾਂ, ਇਹ ਦਿੱਕਤ ਆ ਰਹੀ ਹੈ ਤਾਂ ਹੋ ਸਕਦਾ ਵੀ ਮੈਨੂੰ ਬੀਪੀ ਦੀ ਪ੍ਰੋਬਲਮ ਹੋਣ ਜਾ ਰਹੀ ਹੋਵੇ?
ਬਿਲਕੁਲ ਬਿਲਕੁਲ, ਅਲਾਮਤਾਂ ਦੀ ਫਰੂਕੀ ਸਾਹਿਬ ਗੱਲ ਕਰੀਏ ਇਹਦੇ ਵਿੱਚ ਜਿੱਦਾਂ ਸਭ ਤੋਂ ਪਹਿਲਾ ਸਾਈਨ ਜਿਹੜਾ ਬਾਡੀ ਦਿੰਦੀ ਸਿਰ ਦਰਦ, ਚੱਕਰ ਆਉਂਦੇ ਆ, ਸਾਹ ਫੁੱਲਣਾ, ਜਿੱਦਾਂ ਛਾਤੀ ਵਿੱਚ ਦਰਦ, ਜਿੱਦਾਂ ਦਿਲ ਦੀ ਧੜਕਣ ਵੱਧ ਜਾਣੀ, ਚਿਹਰੇ ਦਾ ਜਿੱਦਾਂ ਲਾਲ ਹੋ ਜਾਣਾ, ਨੀਂਦ ਨਾ ਆਉਣੀ, ਜਿੱਦਾਂ ਅੱਖਾਂ ਤੇ ਜ਼ੋਰ ਪੈਣੀ ਜ਼ੋਰ ਪੈਣਾ, ਜਾਂ ਕੁਝ ਲੋਕਾਂ ਦਾ ਬੀਪੀ ਵੱਧ ਰਿਹਾ ਹੁੰਦਾ ਤੇ ਉਹ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੀ ਨਿਗਾਹ ਕਿਉਂ ਘੱਟ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ, ਠੀਕ,
ਜਦੋਂ ਨਜ਼ਰ ਦੀ ਐਨਕ ਵੱਲ ਜਾਂਦੇ ਵੀ ਨਜ਼ਰ ਦੀ ਐਨਕ ਲਵਾਈਏ, ਪਰ ਉਦੋਂ ਉਸ ਵੇਲੇ ਜੇ ਕੋਈ ਸਿਆਣਾ ਡਾਕਟਰ ਹੋਵੇ ਤਾਂ ਪਹਿਲਾਂ ਬੀਪੀ ਹੀ ਚੈੱਕ ਕਰਦਾ ਵੀ ਤੁਹਾਡਾ ਬੀਪੀ ਤਾਂ ਨਹੀਂ ਵੱਧ ਰਿਹਾ। ਜੇ ਬੀਪੀ ਲੰਬੇ ਸਮੇਂ ਤੋਂ ਵੱਧ ਰਿਹਾ, ਉਹਦੇ ਨਾਲ ਵੀ ਫਰੂਕੀ ਸਾਹਿਬ ਨਿਗਾਹ ਘੱਟ ਜਾਂਦੀ ਹੈ।
ਨਿਗਾਹ ਘੱਟ ਜਾਂਦੀ ਹੈ।
ਹਾਂਜੀ,
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਵੀ ਇੱਕ ਇਸ ਤਰ੍ਹਾਂ ਦੀ ਅਲਾਮਤ ਵੀ ਹੈਗੀ ਹੈ ਬੀਪੀ ਦੀ, ਉਹ ਪਤਾ ਹੀ ਨਹੀਂ ਲੱਗਦੀ, ਉਹ ਕਿਹੜੀ ਅਲਾਮਤ ਹੈ ਜੀ?
ਉਹ ਫਰੂਕੀ ਸਾਹਿਬ ਜਿੱਦਾਂ ਇੱਕ ਬਾਡੀ ਕੋਈ ਸਿੰਪਟਮ ਨਹੀਂ ਦਿੰਦੀ, ਜਿੰਨੇ ਆਪਾਂ ਹੁਣ ਲੱਛਣ ਦੱਸੇ ਇਹਨਾਂ ਵਿੱਚੋਂ ਕੋਈ ਵੀ ਲੱਛਣ ਨਜ਼ਰ ਨਹੀਂ ਆਉਂਦਾ, ਪਰ ਉਹ ਬੀਪੀ ਵਧਿਆ ਹੁੰਦਾ, ਉਹਨੂੰ ਸਾਇਲੈਂਟ ਬੀਪੀ ਕਹਿ ਦਿੰਦੇ ਆ। ਪਰ ਉਹ ਜ਼ਿਆਦਾ ਖਤਰਨਾਕ ਹੁੰਦਾ ਜਿਹੜਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਬੀਪੀ ਵੱਧ ਰਿਹਾ ਜਾਂ ਕੀ ਹੋ ਰਿਹਾ। ਉਹ ਇੱਕ ਦਿਨ ਸਾਇਲੈਂਟ ਕਿਲਰ ਦੇ ਨਾਮ ਤੇ ਜਾਣਿਆ ਜਾਂਦਾ।
ਹਾਂਜੀ ਹਾਂਜੀ
ਮਤਲਬ ਇਹ ਅਲਾਮਤਾਂ ਹੋ ਸਕਦੇ ਨੇ। ਇਸ ਤੋਂ ਇਲਾਵਾ ਤੁਸੀਂ ਆਪਣੀ ਰੂਟੀਨ ਵਾਲੀ ਲਾਈਫ ਇੰਜੋਏ ਕਰ ਰਹੇ ਹੋ, ਕੋਈ ਦਿੱਕਤ ਕੋਈ ਪਰੇਸ਼ਾਨੀ ਤੁਹਾਨੂੰ ਨਹੀਂ ਹੈ, ਲੇਕਿਨ ਜਦੋਂ ਤੁਸੀਂ ਬੀਪੀ ਚੈੱਕ ਕੀਤਾ ਤਾਂ ਉਹ ਵਧਿਆ ਹੋਇਆ ਹੋਏਗਾ। ਇਹ ਸਾਇਲੈਂਟ ਬੀਪੀ ਮੈਨੂੰ ਲੱਗਦਾ ਜੀ ਤਾਂ ਫਿਰ ਜ਼ਿਆਦਾ ਖਤਰਨਾਕ ਹੋ ਗਿਆ। ਬਿਲਕੁਲ ਠੀਕ ਗੱਲ ਹੈ।
ਬਿਲਕੁਲ ਫਰੂਕੀ ਸਾਹਿਬ, ਸਾਇਲੈਂਟ ਬੀਪੀ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਆਪਾਂ ਦੇਖਿਆ ਅਚਾਨਕ ਹੀ ਘਰਾਂ ਦੇ ਵਿੱਚ ਹਾਰਟ ਅਟੈਕ ਕਿਸੇ ਨੂੰ ਹੋ ਜਾਂਦਾ ਤੇ ਉਹਦੇ ਘਰਦਿਆਂ ਨੂੰ ਜਦੋਂ ਆਪਾਂ ਪੁੱਛਦੇ ਵੀ ਆ ਵੀ ਪਹਿਲਾਂ ਵੀ ਕਦੇ ਕੁਝ ਹੋਇਆ, ਕਹਿੰਦੇ ਅੱਜ ਤੱਕ ਕਦੇ ਕੁਝ ਹੋਇਆ ਹੀ ਨਹੀਂ, ਨਾ ਧੜਕਣ ਵਧੀ ਹੈ, ਨਾ ਕਦੇ ਸਿਰ ਦਰਦ ਹੋਇਆ, ਨਾ ਇਹਨੇ ਕਦੇ ਗੁੱਸਾ ਹੀ ਕੀਤਾ, ਪਰ ਅਚਾਨਕ ਜਿਹੜਾ ਬੀਪੀ ਦੋ ਸੌ ਤੋਂ ਪਾਰ ਚਲਿਆ ਗਿਆ, ਹਾਰਟ ਅਟੈਕ ਹੋ ਗਿਆ। ਪਰ ਉਹਦਾ ਬੀਪੀ ਪਹਿਲਾਂ ਵੀ ਵੱਧ ਰਿਹਾ ਹੁੰਦਾ, ਉਹ ਆਪਾਂ ਦੇਖਦੇ ਨਹੀਂ ਹੈਗੇ, ਨਾ ਹੀ ਪਤਾ ਲੱਗਦਾ ਜੀ।
ਨਾ ਹੀ ਪਤਾ ਲੱਗਦਾ ਜੀ ਡਾਕਟਰ ਜੀ।
ਹਾਂਜੀ ਹਾਂਜੀ, ਉਹਦੇ ਕੋਈ ਸਿੰਪਟਮ ਨਹੀਂ ਹੁੰਦੇ।
ਅੱਛਾ ਜੀ ਜੀ ਅੱਛਾ ਡਾਕਟਰ ਸਾਹਿਬ, ਪਰ ਬੀਪੀ ਵਾਲੀ ਬੰਦੇ ਤੇ ਅੱਜ ਕੱਲ੍ਹ ਗੋਲੀਆਂ ਖਾਈ ਜਾ ਰਹੇ ਨੇ ਜੀ, ਗੋਲੀਆਂ ਦਾ ਪਰਮਾਨੈਂਟ ਹੱਲ ਹੈ? ਬੀਪੀ ਘਟਾਉਣ ਵਾਲਾ ਮਾਮਲਾ ਜੇਕਰ ਅਸੀਂ ਗੱਲ ਕਰੀਏ, ਗੋਲੀਆਂ ਨਾਲ ਹੱਲ ਹੋ ਜਾਂਦਾ?
ਨਹੀਂ, ਗੋਲੀਆਂ ਨਾਲ ਬੀਪੀ ਫਰੂਕੀ ਸਾਹਿਬ ਨਹੀਂ ਹੱਲ ਹੁੰਦਾ। ਜਿੱਦਾਂ ਵੀ ਕੋਈ ਬੰਦਾ ਗੋਲੀ ਸ਼ੁਰੂ ਕਰ ਲੈਂਦਾ ਹੈਗਾ, ਪਹਿਲਾਂ ਆਪਾਂ ਕੁਝ ਵੀਡੀਓ ਦੇ ਵਿੱਚ ਬੀਪੀ ਦਾ ਖਾਸ ਤੌਰ ਤੇ ਬਹੁਤ ਡੀਪਲੀ ਜਾਣਕਾਰੀ ਦਿੱਤੀ ਹੈ। ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾ ਲੈਂਦੇ ਆ, ਦੋ ਦੋ ਚਾਰ ਚਾਰ ਪੰਜ ਪੰਜ ਸਾਲ ਦੇ ਵਿੱਚ ਉਹ ਡਰਨਾ ਸ਼ੁਰੂ ਕਰ ਦਿੰਦੇ ਆ, ਧੜਕਣ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਜਿੱਦਾਂ ਉਹਨਾਂ ਨੂੰ ਗੁੱਸਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਬਾਕੀ ਜ਼ਿਆਦਾਤਰ ਅਸੀਂ ਮਾਮਲੇ ਦੇਖੇ ਜਿਹੜੇ ਕੋਈ ਪੰਜ ਸੱਤ ਦਸ ਸਾਲ ਬੀਪੀ ਦੀ ਗੋਲੀ ਖਾਂਦੇ ਹੈਗੇ, ਉਹਨਾਂ ਨੂੰ ਸ਼ੂਗਰ ਜਿਹੜੀ ਹੋ ਜਾਂਦੀ ਹੈ। ਦਸ ਕੁ ਪਰਸੈਂਟ ਲੋਕ ਹੈ ਜਿਨ੍ਹਾਂ ਨੂੰ ਬੀਪੀ ਦੇ ਨਾਲ ਸ਼ੂਗਰ ਨਹੀਂ ਹੁੰਦੀ, ਬਾਕੀ ਨੱਬੇ ਪਰਸੈਂਟ ਲੋਕ ਜਿਹੜੇ ਸ਼ੂਗਰ ਦੀ ਲਪੇਟ 'ਚ ਵੀ ਆ ਜਾਂਦੇ ਆ।
ਪਰ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਬੀਪੀ ਗੋਲੀਆਂ ਨਾਲ ਹੱਲ ਹੋਣ ਵਾਲੀ ਬਿਮਾਰੀ ਨਹੀਂ ਹੈ, ਤੇ ਲੋਕ ਤੇ ਫਿਰ ਅਸੀਂ ਕਹਿ ਲਈਏ ਕਿ ਉਹ ਨਾਸ਼ਤੇ ਤੋਂ ਪਹਿਲਾਂ ਬੀਪੀ ਦੀ ਗੋਲੀ ਲੈ ਰਹੇ ਨੇ ਜੀ।
ਇਹ ਇੱਕ ਤਾਂ ਫਰੂਕੀ ਸਾਹਿਬ ਇਹ ਵੀ ਹੈਗਾ ਵੀ ਜਦੋਂ ਕੋਈ ਪੇਸ਼ੈਂਟ ਨੂੰ ਬੀਪੀ ਵੱਧਦਾ, ਉਹਨੂੰ ਡਾਕਟਰ ਡਾਇਰੈਕਟ ਜਦੋਂ ਪਹਿਲੀ ਵਾਰ ਦੇ ਵਿੱਚ ਟੈਬ ਜਿਹੜਾ ਬੀਪੀ ਦੀ ਗੋਲੀ ਦਾ ਪੱਤਾ ਫੜਾ ਕੇ ਕਹਿ ਦਿੰਦੇ ਆ ਵੀ ਤੂੰ ਖਾਣਾ ਖਾਣਾ ਭੁੱਲ ਜਾਈਂ, ਪਰ ਤੂੰ ਗੋਲੀ ਖਾਣੀ ਨਹੀਂ ਭੁੱਲਣੀ, ਕਿਉਂਕਿ ਉਹਦੇ ਮਨ 'ਚ ਪਹਿਲਾਂ ਬੈਠ ਉਹਨੂੰ ਬਿਠਾ ਦਿੰਦੇ ਵੀ ਸਾਰੀ ਉਮਰ ਇਹ ਖਾਣੀ ਪੈਣੀ ਹੈ।
ਐਂ ਕਹਿੰਦੇ।
ਫਿਰ ਉਹਦੇ ਨਾਲ ਉਹ ਜਦੋਂ ਖਾਣੀ ਸ਼ੁਰੂ ਕਰ ਦਿੰਦਾ ਹੈਗਾ ਤੇ ਬੀਪੀ ਦੀ ਗੋਲੀ ਸਵੇਰੇ ਸ਼ਾਮ ਖਾਂਦਾ, ਉਹਦੇ ਤੇ ਹਾਰਟ, ਕਿਡਨੀ, ਲੀਵਰ ਤੇ ਬਹੁਤ ਜ਼ਿਆਦਾ ਜਿਹੜਾ ਇਫੈਕਟ ਪੈਂਦਾ ਹੈਗਾ।
ਅੱਛਾ ਜੀ, ਮਤਲਬ ਨਾ ਸਿਰਫ ਕੱਲਾ ਬੀਪੀ ਸਗੋਂ ਹਾਰਟ ਔਰ ਸ਼ੂਗਰ ਵੀ ਹੋ ਜਾਂਦੀ ਹੈ ਜੀ।
ਬਿਲਕੁਲ ਜੀ, ਸ਼ੂਗਰ ਵੀ ਹੋ ਜਾਂਦੀ। ਜਦੋਂ ਫਰੂਕੀ ਸਾਹਿਬ ਜਦੋਂ ਬੀਪੀ ਦੀ ਗੋਲੀ ਨੇ ਤੁਹਾਡਾ ਲੀਵਰ ਫੈਟੀ ਕਰਤਾ, ਭੁੱਖ ਲੱਗਣੀ ਤੁਹਾਨੂੰ ਘੱਟ ਗਈ, ਜਦੋਂ ਲੀਵਰ ਫੈਟੀ ਹੋ ਜਾਂਦਾ ਫਿਰ ਫਰੂਕੀ ਸਾਹਿਬ ਸ਼ੂਗਰ ਤਾਂ ਨਾਲ ਦੀ ਨਾਲ ਹੋ ਜਾਂਦੀ ਹੈ। ਤੇ ਸ਼ੂਗਰ ਦੇ ਨਾਲ ਫਿਰ ਜਦੋਂ ਸ਼ੂਗਰ ਦੀਆਂ ਗੋਲੀਆਂ ਸ਼ੁਰੂ ਕਰ ਦਿੰਦੇ, ਤੁਹਾਨੂੰ ਫਿਰ ਪਤਾ ਹੀ ਕਿੰਨੀਆਂ ਅਲਾਮਤਾਂ ਸ਼ੁਰੂ ਹੋ ਜਾਂਦੀਆਂ, ਕੋਈ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ, ਵੀਕਨੈਸ ਬਾਡੀ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਹੌਲੀ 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 ਜਿਹੜਾ ਕ੍ਰੀਟੀਨਾਈਨ ਵਧਣਾ ਸ਼ੁਰੂ ਹੋ ਜਾਂਦਾ ਤੇ ਅੱਗੇ ਜਿਹੜੀ ਹੈਗੀ ਕਿਡਨੀਆਂ ਦੀ ਸਮੱਸਿਆ ਆ ਜਾਂਦੀ ਹੈ।
ਅੱਛਾ, ਸ਼ੂਗਰ ਦਾ ਕੁਦਰਤੀ ਹੱਲ ਹੈ ਜੀ ਫਿਰ?
ਬਿਲਕੁਲ ਹੈਗਾ ਜੀ, ਆਪਣੇ ਕੋਲ ਸ਼ੂਗਰ ਦਾ ਵੀ, ਹਾਰਟ ਦਾ ਵੀ, ਜਿੱਦਾਂ ਤੇ ਬੀਪੀ ਦਾ ਤਾਂ ਬਹੁਤ ਸੌਖਾ ਹੱਲ ਹੈਗਾ। ਜਿਹੜੇ ਲੋਕ ਕਹਿੰਦੇ ਬੀਪੀ ਦੀ ਗੋਲੀ ਖਾਣੀ ਪੈਣੀ ਹੈ, ਤਾਂ ਆਪਣੇ ਕੋਲੇ ਪੱਕਾ ਹੱਲ ਹੈਗਾ ਜਿਹੜਾ ਬੀਪੀ ਨੂੰ ਆਪਾਂ ਜਿਹੜਾ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਕੰਟਰੋਲ ਕਰ ਦਿੰਦੀ ਸਾਡੀ ਜਿਹੜੀ ਇਹ ਇਲੈਕਟ੍ਰੋਪੈਥੀ ਕਿੱਟ।
ਜਿੰਨਾ ਮਰਜ਼ੀ ਪੁਰਾਣਾ ਬੀਪੀ ਹੋਵੇ,
ਜਿੰਨਾ ਮਰਜ਼ੀ ਪੁਰਾਣਾ ਬੀਪੀ ਹੋਵੇ। ਫਰੂਕੀ ਸਾਹਿਬ, ਇੱਕ ਹੋਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦਾ, ਲੋਕ ਕਹਿੰਦੇ ਨਾ ਵੀ ਪੱਚੀ ਤੋਂ ਤੀਹ ਮਿੰਟ ਜਾਂ ਅੱਧੇ ਘੰਟੇ ਦੇ ਵਿੱਚ ਗੋਲੀ ਬੀਪੀ ਨੂੰ ਨਾਰਮਲ ਕਰਦੀ ਹੈ। ਇੱਕ ਆ ਸਾਡਾ ਜਿਹੜਾ ਜਟਾ ਮਾਸੀ ਦਾ ਅਰਕ ਹੈਗਾ ਵਾ, ਜਟਾ ਮਾਸੀ ਦਾ ਅਰਕ ਹੈ, ਇਹ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਆਪ ਜੇ ਤੁਰੇ ਜਾਂਦੇ।
ਕਾਹਦਾ ਜੀ? ਅੱਛਾ ਜੀ,
ਹੁਣ ਤੁਸੀਂ ਸ਼ੀਸ਼ੀ ਨਾਲ ਲੈ ਜਾਓ, ਜੇ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ ਹੋਵੇ, ਉਹਦੀ ਜੀਭ ਤੇ ਇਹਦੀਆਂ ਪੰਜ ਬੂੰਦਾਂ ਪਾ ਦਿਓ, ਪੰਜ ਮਿੰਟ ਬਾਅਦ ਚੈੱਕ ਕਰੋਗੇ ਤੇ ਬੀਪੀ ਬਿਲਕੁਲ ਨਾਰਮਲ ਹੋਊਗਾ।
ਕੀ ਬਾਤ,
ਇੰਨਾ ਜ਼ਿਆਦਾ ਇਹਦਾ ਵਧੀਆ ਰਿਜ਼ਲਟ ਆ।
ਮਤਲਬ ਇਹ ਤਾਂ ਫਿਰ ਜਾਨ ਬਚਾਉਣ ਵਾਲੀ ਗੱਲ ਹੈਗੀ ਹੈ ਇਹ ਚੀਜ਼ ਜੀ।
ਬਿਲਕੁਲ ਬਿਲਕੁਲ। ਹੁਣ ਤਾਂ ਜੀ ਦੇਖੋ ਇਲੈਕਟ੍ਰੋਪੈਥੀ ਨੇ ਵੀ ਬਹੁਤ ਜ਼ਿਆਦਾ ਤਰੱਕੀ ਕੀਤੀ ਹੈਗੀ ਆ, ਮਾਡਰਨ ਮੈਡੀਕਲ ਸਾਇੰਸ ਨਾਲੋਂ ਅੱਗੇ ਜਾ ਰਹੀ ਹੈਗੀ ਹੈ। ਇਹਦਾ ਸਾਈਡ ਇਫੈਕਟ ਵੀ ਕੋਈ ਨਹੀਂ ਹੈਗਾ। ਜਿੱਦਾਂ ਆਪਣੇ ਕੋਲ ਹਾਰਟ ਦੇ ਪੇਸ਼ੈਂਟ ਵੇਖੋ ਲੱਖਾਂ ਤਾਦਾਦ ਦੇ ਵਿੱਚ ਬਚ ਗਏ ਹੈਗੇ, ਕਿਸੇ ਨੂੰ ਕਿਸੇ ਨੂੰ ਹਾਰਟ ਟਰਾਂਸਪਲਾਂਟ ਲਈ ਕਿਹਾ, ਕਿਸੇ ਦਾ ਵਾਲਵ ਸੁੰਗੜਿਆ ਸੀ, ਕਿਸੇ ਦੀ ਬਲੋਕੇਜ ਸੀਗੀ, ਕਿਸੇ ਦੀ ਧੜਕਣ ਵੱਧ ਰਹੀ ਸੀ, ਚੈਸਟ ਪੇਨ ਹੋ ਰਹੀ ਸੀ। ਦੇਖੋ ਦਸ ਦਸ ਪੰਜ ਪੰਜ ਦਿਨ ਦੇ ਵਿੱਚ ਕਿੱਦਾਂ ਤੁਹਾਨੂੰ ਟੈਸਟੀਮੋਨੀਅਲ ਆਏ ਹੈਗੇ, ਲੋਕ ਠੀਕ ਹੋਏ ਆ, ਇੱਕ ਦੂਜੇ ਨਾਲ ਲੈ ਕੇ ਲੋਕ ਆ ਰਹੇ ਆ।
ਜੀ ਜੀ,
ਉਸੇ ਤਰ੍ਹਾਂ ਫਰੂਕੀ ਸਾਹਿਬ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਇਹ ਬੀਪੀ ਨੂੰ ਜੀਭ ਤੇ ਪੰਜ ਬੂੰਦਾਂ ਪਾਉਣ ਨਾਲ ਨਾਰਮਲ ਕਰ ਦੂਗਾ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ
ਅੱਛਾ, ਤੇ ਡਾਕਟਰ ਸਾਹਿਬ ਫਿਰ ਬੀਪੀ ਦਾ ਇਹ ਤੁਸੀਂ ਕੀ ਇਹ ਚੀਜ਼ ਕੀ ਹੈ ਜੀ? Cure BP.
ਹਾਂਜੀ। ਇਹ ਕਿਉਰ ਬੀਪੀ ਫਰੂਕੀ ਸਾਹਿਬ, ਇਹਦੇ ਉੱਪਰ ਪਤਾ ਕਿਉਂ ਨਾਮ ਲਿਖਿਆ ਬੀਪੀ ਕੇਅਰ ਨਹੀਂ, ਨਾਮ ਬੀਪੀ ਠੀਕ ਹੈ, ਬੀਪੀ ਨੂੰ ਕਿਉਰ ਕਰਦੀ ਹੈ ਕਿ ਬੀਪੀ ਤੋਂ ਹਮੇਸ਼ਾ ਲਈ ਛੁਟਕਾਰਾ। ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਬੀਪੀ ਨੂੰ ਬਿਲਕੁਲ ਬੈਲੈਂਸ ਕਰ ਦਿੰਦੀ, ਗੋਲੀਆਂ ਬੰਦ ਕਰ ਦਿੰਦੇ ਤੇ ਦੋ ਕੁ ਮਹੀਨੇ ਅਸੀਂ ਮੈਡੀਸਨ ਇਹ ਜਿਹੜੀ ਯੂਜ਼ ਕਰਵਾਉਂਦੇ ਆ, ਫਿਰ ਲੋੜ ਨਹੀਂ ਪੈਂਦੀ, ਬੀਪੀ ਜੜ ਤੋਂ ਹੀ ਠੀਕ ਹੋ ਜਾਂਦਾ।
ਠੀਕ ਹੈ, ਫਿਰ ਲੋੜ ਪੈਂਦੇ ਨਹੀਂ। ਮਤਲਬ ਇਹ ਤਾਂ ਨਹੀਂ ਹੈਗਾ ਵੀ ਲੋਕ ਗੋਲੀਆਂ ਛੱਡ ਕੇ ਫਿਰ ਤੁਹਾਡੀ ਇਸ ਇਸ ਨੁਸਖੇ ਤੇ ਲੱਗ ਜਾਣ?
ਨਹੀਂ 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 ਫਰੂਕੀ ਸਾਹਿਬ, ਤੁਸੀਂ ਦੇਖਿਆ ਕਿ ਤੁਹਾਡੀ ਮੁਲਾਕਾਤ ਬਾਹਰ ਕਰਵਾਉਂਦੇ, ਜਿਹੜਾ ਪੇਸ਼ੈਂਟ ਆਪਣੇ ਕੋਲੇ ਬੈਠਾ ਹੈਗਾ ਜਿਹਦਾ ਸਾਇਲੈਂਟ ਬੀਪੀ ਸੀਗਾ, ਉਹ ਵੀ ਇਸੇ ਕਿੱਟ ਦੇ ਨਾਲ ਹੀ ਉਹ ਠੀਕ ਹੋਇਆ। ਵੀਹ ਤੋਂ ਤੀਹ ਪਰਸੈਂਟ ਉਹ ਕਹਿੰਦੇ ਵੀ ਪਹਿਲੀ ਵਾਰ 'ਚ ਸਾਨੂੰ ਫਰਕ ਪੈ ਗਿਆ, ਉਹਨਾਂ ਦਾ ਦੋ ਸੌ ਤੋਂ ਪਾਰ ਚਲੇ ਜਾਂਦਾ ਸੀ ਬੀਪੀ, ਤੇ ਇਸੇ ਕਿੱਟ ਨਾਲ ਹੀ ਉਹ ਵੇਖ ਲਓ ਠੀਕ ਹੋਇਆ।
ਅੱਛਾ,
ਤੁਹਾਡੀ ਗੱਲਬਾਤ ਹੁਣ ਕਰਵਾਵਾਂਗੇ ਆਪਾਂ।
ਇਹਦੇ 'ਚ ਕੀ ਪਾਇਆ ਹੋਇਆ ਜੀ ਫਿਰ?
ਇਹਦੇ ਵਿੱਚ ਬਹੁਤ ਸਾਰੇ ਜਿਹੜੇ ਜਿੱਦਾਂ ਜਟਾਮਾਸੀ, ਅਰਜਨ, ਅਸ਼ਵਗੰਧਾ, ਪੁਨਰਨਵਾ ਤੇ ਜਿੱਦਾਂ ਗੋਖਸ਼ਰੂ ਵਰਗੀਆਂ ਜਿਹੜੀਆਂ ਪਾਵਰਫੁਲ ਜਿਹੜੀਆਂ ਬੂਟੀਆਂ ਪਾਈਆਂ ਹੈਗੀਆਂ ਕਿੱਟ ਦੇ ਵਿੱਚ, ਬਹੁਤ ਜ਼ਿਆਦਾ ਜਿਹੜੀ ਅਸਰਦਾਰ ਕਿੱਟ ਆ ਬੀਪੀ ਨੂੰ ਠੀਕ ਕਰਨ ਦੇ ਵਿੱਚ।
ਕਿੰਨੇ ਟਾਈਮ ਦੇ ਵਿੱਚ ਰਿਜ਼ਲਟ ਆ ਜਾਂਦਾ ਡਾਕਟਰ ਸਾਹਿਬ ਇਸ ਤੁਹਾਡੇ ਨੁਸਖੇ ਦਾ?
ਇਹ ਵੀਹ ਦਿਨ ਦੀ ਕਿੱਟ ਹੁੰਦੀ ਹੈ, ਵੀਹ ਦਿਨ ਯੂਜ਼ ਕਰਦਾ ਮਰੀਜ਼, ਪਰ ਬਾਕੀ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਜਿਹੜੀ ਟੈਬਲੇਟ ਗੋਲੀ ਉਹ ਬੰਦ ਹੋ ਜਾਂਦੀ, ਬੀਪੀ ਨਾਰਮਲ ਹੋ ਜਾਂਦਾ, ਬਿਲਕੁਲ ਹੋ ਜਾਂਦਾ।
ਨਾਰਮਲ। ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਫਿਰ ਸਾਨੂੰ ਇਹ ਨੁਸਖਾ ਫਾਰਮੂਲਾ ਦੱਸ ਦਿਓ। ਤੁਸੀਂ ਕਹਿ ਰਹੇ ਹੋ ਵੀ ਜਿਹੜੀ ਇਹ ਲੱਕੜਾਂ ਹੈਗੀਆਂ ਨੇ, ਇਹ ਵੀ ਬੜੀਆਂ ਤਾਕਤਵਰ ਚੀਜ਼ ਹੈਗੀ ਹੈ ਬੀਪੀ ਨੂੰ ਸੈੱਟ ਰੱਖਣ ਵਾਸਤੇ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ, ਇਹ ਚਰੈਤਾ ਹੈਗਾ। ਇਹ ਚਰੈਤੇ ਨੂੰ ਜਿੱਦਾਂ ਤੁਸੀਂ ਇੰਨਾ ਕੁ ਚਰੈਤਾ ਆਹ ਤਾਂ ਆਪਾਂ ਜ਼ਿਆਦਾ ਭਿਉਂ ਕੇ ਰੱਖਿਆ ਹੋਇਆ ਨਾ, ਦੇਖੋ ਇੰਨਾ ਇੰਨਾ ਕੁ ਚਰੈਤਾ ਲੈ ਕੇ ਨਾ, ਇੰਨਾ ਕੁ ਆਹ ਦੇਖੋ ਇੰਨਾ ਕੁ, ਇਹਨੂੰ ਰਾਤ ਨੂੰ ਭਿਉਂ ਦੇਣਾ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ।
ਭਿਉਂ ਕੇ ਰਾਤ ਨੂੰ ਭਿੱਜਾ ਪਿਆ ਰਹਿਣ ਦੇਣਾ, ਸਵੇਰੇ ਇਹਨੂੰ ਛਾਣ ਕੇ ਜਿੱਦਾਂ ਗਲਾਸ ਦੇ ਵਿੱਚ ਪਾ ਕੇ ਆਪਾਂ ਪੁਣ ਕੇ ਤੇ ਇਹਨੂੰ ਸਵੇਰੇ ਖਾਲੀ ਪੇਟ ਲੈਣਾ ਹੈਗਾ ਇੰਨਾ ਕੁ। ਹਾਂ, ਆਹ ਦੇਖੋ ਦੱਸ ਦਿੰਦੇ ਆ, ਆਹ ਦੇਖੋ
ਬਸ ਜੀ,
ਬਸ ਅੱਧਾ ਗਲਾਸ ਜਿਹੜਾ ਹੈ ਖਾਲੀ ਪੇਟ ਲੈਣਾ ਹੈਗਾ ਇਹਨੂੰ, ਰੋਜ਼ ਲਓ, ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਇਹ ਵੀ ਬੀਪੀ ਨੂੰ ਨਾਰਮਲ ਕਰ ਦੂਗਾ ਜੀ।
ਠੀਕ ਹੈ
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਹੁਣ ਕੁਝ ਕੁ ਲੋਕ ਇੱਥੇ ਬੈਠੇ ਨੇ ਹਮੇਸ਼ਾ ਦੀ ਤਰ੍ਹਾਂ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਤਜਰਬਾ ਹੈ ਜਿਹੜਾ ਇੱਥੇ ਕਿਸ ਤਰੀਕੇ ਨਾਲ ਹੈ। ਔਰ ਜਿਹੜੇ ਬੀਪੀ ਦੀ ਗੱਲ ਕੀਤੀ ਗਈ ਹੈ, ਉਸ ਮਰੀਜ਼ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਜਿਨ੍ਹਾਂ ਨੂੰ ਸਾਇਲੈਂਟ ਬੀਪੀ ਸੀ, ਔਰ ਡਾਕਟਰ ਸ਼ਰਮਾ ਜੀ ਹੋਰਾਂ ਨਾਲ ਸੰਪਰਕ ਕਰਨ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਸ਼ਰਮਾ ਜੀ ਹੋਰਾਂ ਦਾ ਵੀ ਕਹਿਣਾ ਹੈ ਕਿ ਤੀਹ ਪੈਂਤੀ ਪਰਸੈਂਟ ਉਹਨਾਂ ਨੂੰ ਫਾਇਦਾ ਹੋਇਆ। ਆਓ ਅਸੀਂ ਹੁਣ ਉਹਨਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸੋ ਕੁਝ ਕੁ ਲੋਕ ਬੈਠੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਡਾਕਟਰ ਸ਼ਰਮਾ ਜੀ ਨਾਲ ਜਦੋਂ ਤੋਂ ਸੰਪਰਕ ਦੇ ਵਿੱਚ ਆਏ ਨੇ ਤਾਂ ਉਹਨਾਂ ਦੀ ਦਿੱਕਤਾਂ ਪਰੇਸ਼ਾਨੀਆਂ ਕਿੰਨੀਆਂ ਕੁ ਘਟੀਆਂ ਨੇ ਔਰ ਉਹਨਾਂ ਨੂੰ ਇਸ ਥਾਂ ਦਾ ਕਿੰਨਾ ਕੁ ਤਜਰਬਾ ਹੋਇਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡੇ?
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਫਿਰ ਇੱਥੇ ਕਿਵੇਂ ਹੈ?
ਹਾਂ, ਮੇਰੇ ਫਰੈਂਡ ਨੇ ਸੁਜੈਸਟ ਕੀਤਾ ਸੀ ਜੀ ਮੈਨੂੰ, ਮੈਨੂੰ ਡਾਇਬਟੀਜ਼ ਹੈ।
ਤੁਹਾਨੂੰ ਕੋਈ ਬੰਦਾ ਦੇਖ ਕੇ ਕਹਿ ਨਹੀਂ ਸਕਦਾ ਜੀ ਵੀ ਤੁਹਾਨੂੰ ਡਾਇਬੀਟੀਜ਼ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਐਕਚੁਅਲੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਉਸ ਤੋਂ ਬਾਅਦ ਚੈੱਕਅਪ ਹੋਇਆ ਤੇ ਮੈਨੂੰ ਡਾਇਬਟੀਜ਼ ਨਿਕਲ ਆਈ।
ਅੱਛਾ,
ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਡਾਇਬਟੀਜ਼ ਨੂੰ ਕੰਟਰੋਲ ਕਰਨ ਲਈ ਪਰਹੇਜ਼ ਤੇ ਸ਼ੁਰੂ ਕਰਤਾ।
ਠੀਕ ਹੈ,
ਤੇ ਹੁਣ ਮੈਨੂੰ ਡਾਕਟਰ ਸਾਹਿਬ ਬਾਰੇ ਮੇਰੇ ਫਰੈਂਡ ਨੇ ਸੁਜੈਸਟ ਕੀਤਾ ਸੀ ਕਿ ਇਹ ਜੜ੍ਹ ਤੋਂ ਖਤਮ ਕਰ ਦਿੰਦੇ ਨੇ ਜੀ, ਜਿੰਨੀ ਕੁ ਹੈਗੀ ਹੈ।
ਠੀਕ ਹੈ, ਠੀਕ ਹੈ, ਮਤਲਬ ਜਿਹੜੀ ਵਧੀ ਹੋਈ ਸ਼ੂਗਰ ਹੈਗੀ। ਅੱਛਾ
ਫਿਰ ਮੈਂ ਪਹਿਲੀ ਵਾਰ ਵਿਜ਼ਿਟ ਕੀਤਾ ਜੀ ਅੱਜ ਇਹਨਾਂ ਕੋਲ।
ਅੱਛਾ, ਮੈਨੂੰ ਤਾਂ ਲੱਗਾ ਕਿਸੇ ਨਾਲ ਤੁਸੀਂ ਮੈਡੀਸਨ ਦਵਾਉਣ ਆਏ ਹੋ ਕਿਸੇ ਨੂੰ, ਤੁਹਾਡਾ ਜੁੱਸਾ ਦੇਖ ਕੇ ਤਾਂ ਤੁਹਾਨੂੰ ਕੋਈ ਕਹਿ ਹੀ ਨਹੀਂ ਸਕਦਾ।
ਹਾਂਜੀ, ਤੇ ਮੈਂ ਕਿਹਾ ਚਲੋ, ਨਹੀਂ ਨਹੀਂ, ਮੈਂ ਵੈਸੇ ਮੈਂ ਸਪੋਰਟਸਮੈਨ ਹੈ ਜੀ, ਤੇ ਮੈਂ ਕਿਹਾ ਚਲੋ ਜਿਹੜੀ ਥੋੜ੍ਹੀ ਬਹੁਤੀ ਹੈਗੀ ਉਹਨੂੰ ਵੀ ਕਿਉਂ ਰੱਖਣਾ, ਕਿ ਜ਼ਿੰਦਗੀ ਦੀ ਜਿਹੜੀ ਬਚੀ ਹੈ ਉਹਦੇ ਪੂਰੇ ਸਵਾਦ ਤਾਂ ਲਿੱਤੇ ਜਾਣ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਫਰੈਂਡ ਨੂੰ ਕੀ ਹੋਇਆ ਸੀ?
ਉਹਨਾਂ ਨੂੰ ਵੀ ਡਾਇਬਟੀਜ਼ ਸੀ ਜੀ।
ਉਹ ਉਹ ਵੀ ਤੁਹਾਡੇ ਸਪੋਰਟਸਮੈਨ ਸੀ ਉਹ ਵੀ?
ਨਹੀਂ, ਉਹ ਮੇਰੇ ਮਤਲਬ ਜੈਨੂਅਲੀ ਮੈਨੂੰ ਮਿਲੇ ਸੀ ਮਾਰਕੀਟ 'ਚ, ਉਹਨੂੰ ਕਿਸੇ ਨਾਲ ਗੱਲ ਕਰਦਿਆਂ ਦੇਖਿਆ, ਉਹਨਾਂ ਦੀ ਤਾਂ ਸਾਢੇ ਛੇ ਸੌ ਸੀ ਜੀ, ਤੇ ਛੇ ਸੌ ਸ਼ੂਗਰ ਸੀ ਜੀ ਉਹਨਾਂ ਦੀ।
ਅੱਛਾ, ਓਏ ਹੋਏ, ਸਾਢੇ ਛੇ ਸੌ ਸ਼ੂਗਰ,
ਤੇ ਹੁਣ ਮੈਨੂੰ ਜਦੋਂ ਮਿਲੇ, ਮੈਨੂੰ ਦੱਸਿਆ, ਉਹ ਕਹਿੰਦੇ ਮੈਂ ਬਿਲਕੁਲ ਠੀਕ ਹੈ, ਅਠਾਨਵੇਂ ਤੇ ਮੇਰੀ ਸ਼ੂਗਰ ਆ ਗਈ ਹੈ ਤੇ ਅਠਾਨਵੇਂ, ਤੇ ਕਹਿੰਦੇ ਮੈਂ ਤਾਂ ਪਾਈਆ ਪਾਈਆ ਵੇਸਣ ਖਾਂਦਾ ਮਿੱਠਾ।
ਅਠਾਨਵੇਂ। ਅੱਛਾ,
ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਿੱਥੇ ਹੈ? ਮੈਂ ਉਹਨਾਂ ਨੂੰ ਦੱਸਿਆ ਕਿ ਡਾਕਟਰ ਸਾਹਿਬ ਮੋਗੇ 'ਚ ਨੇ।
ਹੂੰ ਹੂੰ,
ਤੇ ਮੈਂ ਅੱਜ ਫਸਟ ਟਾਈਮ ਵਿਜ਼ਿਟ ਕੀਤਾ ਜੀ ਇਹਨਾਂ ਕੋਲ।
ਠੀਕ ਹੈ
ਮੈਂ ਕਿਹਾ ਚਲੋ ਮੈਂ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਕੇ ਆਵਾਂ ਜੀ।
ਜੀ। ਜੀ ਜੀ ਜੀ, ਇਕੱਲੇ ਹੀ ਆਏ ਹੋ ਤੁਸੀਂ, ਨਾਲ ਕੋਈ?
ਨਹੀਂ, ਮੇਰੀ ਵਾਈਫ ਹੈ ਜੀ।
ਅੱਛਾ, ਨਾਲ ਸਾਡੇ ਸਿਸਟਰ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਸਾਡੇ ਵੀਰ ਨੂੰ ਸਪੋਰਟਸਮੈਨ ਕਰਦੇ ਕਰਦੇ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਉਹ ਕਿਵੇਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਰਾਧਿਕਾ।
ਅੱਛਾ ਰਾਧਿਕਾ ਮੈਮ, ਫਿਰ ਕੀ ਪ੍ਰੋਬਲਮ ਕੀ ਹੋਈ ਵੀਰ ਨੂੰ ਸਾਡੇ ਨੂੰ?
एक्चुअली ये जो है एक हेरिडिटी से आता है, तो मेन रीज़न तो वही था।
ਅੱਛਾ,
अदरवाइज डाइट हमारी अच्छी है, वर्कआउट भी अच्छा है, बट इस चीज़ पे कंट्रोल नहीं है क्योंकि जो पेरेंट्स से कुछ जीन्स आते हैं उनके थ्रू।
ਹੂੰ ਹੂੰ, ਠੀਕ ਹੈ। ਹਾਂ ਜੀ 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 ਜੀ, ਇਹਨਾਂ ਦੇ ਫਾਦਰ ਸਾਹਿਬ ਨੂੰ ਵੀ ਸੀ, ਯਾਨੀ ਕਿ ਤੁਹਾਡੇ ਸਹੁਰਾ ਸਾਹਿਬ ਨੂੰ ਵੀ ਸੀ।
जी, इनकी मम्मा को है, सिस्टर को भी है।
ਅੱਛਾ, ਤੇ ਫਿਰ ਮੈਨੂੰ ਲੱਗਦਾ ਫਿਰ ਇਹ ਤਾਂ ਲਾਈਨ ਲੱਗਣ ਵਾਲੀ ਹੈ ਤੁਹਾਡੇ ਪਰਿਵਾਰ ਦੀ ਜੇ ਤੁਸੀਂ ਠੀਕ ਹੋ ਗਏ।
जी। बिल्कुल बिल्कुल, आज फर्स्ट टाइम आए हैं।
ਬਿਲਕੁਲ ਜੀ, ਮਤਲਬ ਜੇ ਇਹ ਐਕਸਪੀਰੀਅੰਸ ਬਹੁਤ।
ਅੱਛਾ ਰਿਹਾ।
ਹੂੰ ਹੂੰ ਹੂੰ
ਫਿਰ ਮੇਰੀ ਫੈਮਿਲੀ ਦਾ ਨਹੀਂ ਕਿ ਮੇਰੇ ਜਿੰਨੇ ਵੀ ਫਰੈਂਡ ਸਰਕਲ ਨੇ, ਕਾਫੀ ਨੇ, ਮਤਲਬ ਜਿਨ੍ਹਾਂ ਨੂੰ ਕਪੂਰਥਲੇ ਤੋਂ ਜੀ।
ਅੱਛਾ, ਕਿੱਥੋਂ ਆਇਆ, ਕਿੱਥੋਂ ਤੁਸੀਂ? ਅੱਛਾ, ਕਪੂਰਥਲੇ ਤੋਂ ਆਏ ਹੋ।
ਹਾਂਜੀ ਹਾਂਜੀ, ਫਿਰ ਤਾਂ ਵਾਕਈ ਲਾਈਨ ਲੱਗਣ ਵਾਲੀ ਹੈ ਜੀ ਇੱਥੇ, ਇਹ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ।
ਜੀ ਜੀ ਜੀ। ਚਲੋ, ਅਸੀਂ ਵੀ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਅ, ਜਿਸ ਤਰੀਕੇ ਨਾਲ ਤੁਹਾਡੇ ਦੋਸਤ ਦੀ ਜਿਹੜੀ ਦਿੱਕਤ ਪਰੇਸ਼ਾਨੀ ਦੂਰ ਹੋਈ ਹੈ, ਇਸੇ ਤਰੀਕੇ ਨਾਲ ਸਾਰਾ ਪਰਿਵਾਰ, ਕਿਉਂਕਿ ਇਲੈਕਟ੍ਰੋ ਹੋਮਿਓਪੈਥੀ ਦੇ ਰਿਜ਼ਲਟ ਅਸੀਂ ਖੁਦ ਵੀ ਬਹੁਤ ਵਧੀਆ ਲਏ ਨੇ। ਅੱਛਾ, ਕੀ ਕਹਿਣਾ ਚਾਹੋਗੇ ਭੈਣ ਜੀ ਹੋਰ ਤੁਸੀਂ? ਤੁਹਾਡਾ ਡਾਇਬੀਟੀਜ਼ ਵਾਲੇ ਤੁਹਾਡੇ ਹਸਬੰਡ ਤੁਹਾਨੂੰ ਮਿੱਠੇ ਮਿੱਠੇ ਮਿਲੇ ਨੇ, ਹੁਣ ਤਾਂ ਮਿੱਠੇ ਹੋ ਗਏ ਹੋਣਗੇ।
चलो ये
ਤੇ ਮਿੱਠੇ ਤਾਂ ਹਲੇ ਹੁਣ ਬਣਾਂਗੇ ਜੀ, ਹੁਣ ਤਾਂ ਚੰਗੀ ਤਰ੍ਹਾਂ ਬਣਾਂਗੇ ਡਾਕਟਰ ਸਾਹਿਬ ਦੀ ਦਵਾਈ ਖਾਣ ਤੋਂ ਬਾਅਦ।
ਜੀ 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 ਸੰਨਿਆਸ, ਜੀ ਜੀ।
ਹਲੇ ਤਾਂ ਮਿੱਠਾ ਤਿਆਗਿਆ ਹੋਇਆ ਜੀ, ਸੰਨਿਆਸ ਦਿੱਤਾ ਹੋਇਆ ਮਿੱਠੇ ਨੂੰ, ਬਿਲਕੁਲ ਜੀ।
ਅੱਛਾ, ਤੁਸੀਂ ਕੀ ਕਹੋਗੇ ਰਾਧਿਕਾ ਮੈਮ?
Let's try, देखते हैं असर, होप सो पॉजिटिव आएंगे, जो हमने बाकी लोगों को देखा है।
ਹੂੰ, ਠੀਕ ਹੈ। ਹੂੰ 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 ਫਿਰ ਤੁਹਾਨੂੰ ਜਦੋਂ ਇਹਨਾਂ ਦੇ ਅ, ਦੋਸਤ ਨੇ ਇਹਨਾਂ ਤੁਹਾਨੂੰ ਆ ਕੇ ਦੱਸਿਆ, ਕੀ ਦੱਸਿਆ ਤੁਹਾਨੂੰ ਇਹਨਾਂ ਨੇ ਦੋਸਤ ਨੇ?
और हमारा एक्चुअली वो किसी से बात कर रहे थे, तो हमने फिर वैसे नॉर्मली बात की, डिस्कशन।
ਅੱਛਾ ਅੱਛਾ, ਠੀਕ ਹੈ। ਤੁਸੀਂ ਨਾਲ ਹੀ ਸੀ ਇਹਨਾਂ ਦੇ?
हाँ जी, हाँ जी, एक साथ थे।
ਅੱਛਾ।
तो बातों बातों में पता चला कि हाँ, मोगा से दवाई ले रहे हैं वो लोग। तो उसी वजह इवन हमें जस्ट पिछले कल पता चला था, तो रात को फिर हमने प्रोग्राम बनाया आने का और अर्ली मॉर्निंग एट ओ क्लॉक हम लोग आ गए थे।
ਹੂੰ, ਅੱਛਾ। ਹੂੰ ਹੂੰ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਬਲਵਿੰਦਰ ਕੌਰ।
ਅੱਛਾ, ਤੁਸੀਂ ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਮੈਨੂੰ ਹਾਰਟ ਦੀ ਸੀਗੀ ਤੇ ਮੇਰਾ ਬਾਲ ਜਿਹੜਾ ਸੁੰਗੜਿਆ ਸੀਗਾ ਤੇ ਮੈਂ ਬੜੀ ਦਵਾਈ ਖਾਧੀ ਤਾਂ ਮੈਨੂੰ ਨਹੀਂ ਫਰਕ ਪਿਆ ਸੀ ਕਿਤੇ ਉਹ, ਤੇ ਇੱਥੇ ਆ ਕੇ ਤਾਂ ਫਿਰ ਮੈਨੂੰ ਕੁਛ ਫਰਕ ਪਿਆ ਹੁਣ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ, ਤੇ ਇਹ ਕੀ ਪ੍ਰੋਬਲਮ ਕੀ ਹੁੰਦੀ ਸੀ ਮਾਤਾ ਜੀ?
ਹਾਂਜੀ। ਮੈਨੂੰ ਸਾਹ ਬਹੁਤ ਚੜ੍ਹਦਾ ਸੀ, ਤੁਰ ਹੀ ਨਹੀਂ ਸੀ ਸਕਦੀ ਮੈਂ।
ਅੱਛਾ
ਤੇ ਹਾਂਜੀ, ਤੇ ਸੋਜ ਪੈ ਜਾਂਦੀ ਸੀ ਸਰੀਰ ਨੂੰ ਸਾਰੇ ਨੂੰ, ਤੇ ਫਿਰ ਬਾਅਦ ਵਿੱਚ ਤਾਂ ਆਕਸੀਜਨ ਵੀ ਘਟਣ ਲੱਗ ਪਈ ਸੀ।
ਅੱਛਾ ਅੱਛਾ।
ਹਾਂ, ਹੁਣ ਅੱਗੇ ਨਾਲੋਂ ਫਰਕ ਆ, ਆਕਸੀਜਨ ਨਹੀਂ ਮੇਰੀ ਘਟ ਰਹੀ ਜਿੱਦਣ ਦੀ ਮੈਂ ਇੱਥੋਂ ਦਵਾਈ ਖਾਂਦੀ ਆ, ਤੇ ਠੀਕ ਆ, ਸਾਹ ਨੂੰ ਵੀ ਕੁਛ ਫਰਕ ਆ।
ਤੇ ਹੁਣ ਜੀ? ਅੱਛਾ ਅੱਛਾ, ਹੁਣ ਤੁਰ ਲੈਂਦੇ ਹੋ?
ਤੁਰ ਲੈਂਦੀ ਆ ਥੋੜ੍ਹਾ ਜਿਹਾ।
ਅੱਛਾ, ਕਿੰਨੇ ਟਾਈਮ ਹੋਇਆ ਤੁਹਾਨੂੰ ਦਵਾਈ ਖਾ- ਖਾਂਦਿਆਂ ਨੂੰ?
ਮੈਂ ਚੌਥੀ ਵਾਰੀ ਆਈ ਹਾਂ।
ਅੱਛਾ, ਚੌਥੀ ਵਾਰ ਆਏ ਹੋ। ਮਤਲਬ ਹੁਣ ਕੋਈ ਟੈਸਟ ਵਗੈਰਾ ਕੁਝ ਕਰਾਇਆ ਜਾਂ ਤੁਹਾਨੂੰ ਆਪ ਹੀ ਪਤਾ ਲੱਗ ਗਿਆ?
ਨਹੀਂ, ਟੈਸਟ ਕਰਾਏ ਸੀਗੇ, ਮੈਂ ਪਿਛਲੀ ਵਾਰ ਲਿਆਈ ਸੀ ਤੇ ਉਹ 'ਚ ਕਾਫੀ ਸੁਧਾਰ ਆਇਆ ਆ।
ਠੀਕ ਹੈ। ਅੱਛਾ, ਤੇ ਤੁਸੀਂ ਆਪਣੇ ਹਿਸਾਬ ਨਾਲ, ਟੈਸਟ ਨੂੰ ਛੱਡੋ, ਤੁਸੀਂ ਆਪਣੇ ਹਿਸਾਬ ਨਾਲ ਦੱਸੋ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਹੈ ਰੁਪਈਏ ਚੋਂ ਆਪਣੇ ਆਪ 'ਚ?
ਹੈਗਾ ਪੱਚੀ ਕੁ ਪੈਸੇ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਹੋ ਗਏ ਛੇ ਸੱਤ ਸਾਲ ਸੀ।
ਅੱਛਾ, ਛੇ ਸੱਤ ਸਾਲ ਦੀ ਪ੍ਰੋਬਲਮ ਸੀ ਤੁਹਾਨੂੰ। ਫਿਰ ਤੇ ਮਾਤਾ ਬੜੇ ਦੁੱਖ ਕੱਟ ਕੇ ਆਏ ਹੋ ਤੁਸੀਂ ਸਮਝੋ।
ਬਹੁਤ ਜ਼ਿਆਦਾ, ਮੈਂ ਜਿੱਦਾਂ ਤੁਰ ਹੀ ਨਹੀਂ ਸਕਦੀ ਸੀ, ਇੱਦਾਂ ਬਾਥਰੂਮ ਲੱਗ ਗਏ ਉੱਥੇ ਤੱਕ ਨਹੀਂ ਸੀ ਮੈਂ ਜਾ ਸਕਦੀ।
ਅੱਛਾ, ਤੇ ਹੁਣ?
ਹਾਂ, ਜਾਣੀ ਕਿ ਜਾਣੀ ਕਿ ਡੇਲੀ ਮੇਰੇ ਹੈ ਨਾ ਸੱਤ ਅੱਠ ਬੋਤਲਾਂ ਲੱਗਦੀਆਂ ਸੀ ਗਲੂਕੋਜ਼ ਦੀਆਂ, ਤੇ ਕਈ ਵਾਰੀ ਮੈਨੂੰ ਰਾਤ ਨੂੰ ਲਿਜਾਣਾ ਚੱਕ ਕੇ ਇਹਨਾਂ ਨੇ, ਬੱਚਿਆਂ ਨੇ, ਤੇ ਬਸ ਫੇਰ ਜਾ ਕੇ ਮਹਿੰਗੇ ਮਹਿੰਗੇ ਇੰਜੈਕਸ਼ਨ ਉਹਨੀ ਵਿੱਚ ਪਾ ਕੇ ਲਾਉਣੇ ਮੇਰੇ।
ਅੱਛਾ ਅੱਛਾ।
ਤੇ ਹੁਣ ਜਦੋਂ ਦੀ ਮੈਂ ਇੱਥੇ ਆਉਣ ਲੱਗੀ ਹਾਂ, ਹੁਣ ਨਹੀਂ ਮੈਂ ਇੱਕ ਵੀ ਇੰਜੈਕਸ਼ਨ ਲਵਾਇਆ।
ਹੁਣ ਤਾਂ ਨਹੀਂ ਕੋਈ ਚੱਕ ਕੇ ਲੈ ਕੇ ਗਿਆ?
ਨਹੀਂ ਨਹੀਂ, ਹਾਂ, ਮੈਂ ਤਾਂ ਅਸੀਸਾਂ ਦਿੰਦੀ ਹਾਂ ਇਹਨਾਂ ਨੂੰ।
ਅੱਛਾ ਜੀ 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 ਜੀ।
ਹਾਂ,
ਅੱਛਾ, ਤੇ ਆਪ ਮਤਲਬ ਹੁਣ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਪਹਿਲਾਂ ਇੱਥੋਂ ਤੋਂ ਤੁਰ ਕੇ ਨਹੀਂ ਸੀ ਜਾ ਸਕਦੇ ਹਨਾ, ਤੇ ਹੁਣ ਤੁਸੀਂ ਆਪਣੇ ਜਿਹੜੇ ਰੋਜ਼ਮਰਰਾ ਦੇ ਨੇ ਕੰਮ ਹੈਗੇ ਨੇ ਉਹ ਤੁਸੀਂ?
ਨਹੀਂ, ਮੈਂ ਕੰਮ ਤਾਂ ਨਹੀਂ ਹਜੇ ਮੈਂ ਕਰ ਸਕਦੀ ਹੈਗੀ, ਕਿਉਂ ਜਿਹੜੀਆਂ ਮੇਰੀਆਂ ਹਨਾ ਲੱਤਾਂ ਦੀਆਂ ਨਾੜਾਂ ਸੀ, ਇਹ ਸਾਰੀਆਂ ਬਲੌਕ ਹੋ ਗਈਆਂ ਸੀ।
ਠੀਕ ਹੈ। ਅੱਛਾ
ਹਾਂ, ਤਾਂ ਇੱਦਾਂ ਹੈ ਨਾ, ਇੰਨੇ ਵੀ ਸਟੈਪ ਨਹੀਂ ਸੀ ਮੈਂ ਚੜ੍ਹ ਸਕਦੀ, ਤੇ ਹੁਣ ਅੱਜ ਜਿੱਦਾਂ ਥੜੀ ਚੜ੍ਹ ਕੇ ਆਈ ਹਾਂ।
ਅੱਛਾ।
ਹਾਂ,
ਕਿੰਨੇ ਸਾਲ ਬਾਅਦ ਤੁਸੀਂ ਇਸ ਤਰ੍ਹਾਂ ਆਪਣੇ ਆਪ ਸਟੈਪ ਚੜ੍ਹ ਕੇ ਆਏ ਹੋ?
ਆ ਮੈਂ ਪਿਛਲੀ ਵਾਰੀ ਆਈ ਹਾਂ, ਇੱਥੇ ਚੜ੍ਹੀ ਸੀ।
ਜਦ ਔਖੇ ਸੀ?
ਹਾਂ, ਜਦੋਂ ਪਹਿਲਾਂ ਤਾਂ ਮੇਰੇ ਤੋਂ ਚੜ੍ਹ ਹੀ ਨਹੀਂ ਸੀ ਹੁੰਦਾ, ਪਏ ਬੂਟੀ ਲਿਆਈ ਸੀ ਫੜ ਕੇ ਮੈਨੂੰ।
ਅੱਛਾ ਅੱਛਾ।
ਤੇ ਹਾਂ, ਹੁਣ ਮੇਰਾ ਮੁੰਡਾ ਆ, ਹਾਂ, ਇਹ ਵੀ ਨੂੰਹ ਆ ਮੇਰੀ ਭੈਣ ਦੀ, ਤੇ ਇਹਨਾਂ ਨੂੰ ਮੈਂ ਲਿਆਈ ਆ।
ਤੇ ਹੁਣ ਕੌਣ ਆਏ ਨੇ ਨਾਲ? ਅੱਛਾ, ਕੁਲਦੀਪ। ਅੱਛਾ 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 ਅੱਛਾ।
ਹਾਂਜੀ, ਮੈਂ ਕਿਹਾ ਉੱਥੇ ਚੱਲ ਵੀ ਉੱਥੇ ਦਵਾਈ ਖਾ, ਠੀਕ ਹੋ ਜਾਣਾ ਤੈਂ।
ਜੀ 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 ਜੀ।
ਇਹ ਪੋਤੇ ਨਾਲ ਆਏ ਆ।
ਚਲੋ ਸਾਰਾ ਪਰਿਵਾਰ ਹੀ ਆਇਆ, ਚਲੋ ਠੀਕ ਹੈ। ਸੋ ਦੇਖੋ ਮਾਤਾ ਜੀ ਦਾ ਤਜਰਬਾ ਹੈਗਾ ਵੀ ਸੱਤ ਅੱਠ ਸਾਲ ਤੋਂ ਉਹਨਾਂ ਨੂੰ ਹਾਰਟ ਦੀ ਜਿਹੜੀ ਪ੍ਰੋਬਲਮ ਸੀ, ਉਹਨਾਂ ਦਾ ਵਾਲ ਸੁੰਗੜ ਗਿਆ ਸੀ, ਉਹਨਾਂ ਨੂੰ ਦੇਰ ਦੇਰ ਰਾਤ ਕਦੇ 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 ਕਿਸੇ ਟਾਈਮ ਕਦੇ ਕਿਸੇ ਵੇਲੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਣਾ ਪੈਂਦਾ ਸੀ। ਔਰ ਹੁਣ ਜਦੋਂ ਦੇ ਉਹਨਾਂ ਨੇ ਇੱਥੋਂ ਮੈਡੀਸਨ ਸ਼ੁਰੂ ਕੀਤੀ, ਕੀ ਕਹਿ ਰਹੇ ਹੋ?
ਪੈਰ ਜਿਹੜੇ ਮੇਰੇ ਬਿਲਕੁਲ ਮਟਾਉਂਦੇ ਸੀ, ਜੁੱਤੀ ਦਾ ਕੋਈ ਪਤਾ ਨਹੀਂ ਸੀ ਲੱਗਦਾ ਹੁੰਦਾ ਵੀ ਪੈਰੀ ਹੈਗੀ ਜਾਂ ਨਹੀਂ ਹੈਗੀ। ਕਈ ਵਾਰੀ ਏਦੇ ਮੰਜੇ ਤੇ ਜੁੱਤੀ ਚੱਲ ਜਾਂਦੀ ਸੀ, ਕਈ ਵਾਰੀ ਪੌਣੀ ਰਾਹ 'ਚ ਡਿੱਗ ਪੈਣੀ। ਤੇ ਹੁਣ ਮੈਨੂੰ ਪਤਾ ਲੱਗਦਾ ਆ ਪੈਰਾਂ 'ਚ ਮੇਰੀ ਚੱਪਲ ਹੈਗੀ ਆ, ਮੈਂ ਲਾਉਂਦੀ ਆ, ਮੈਂ ਪਾਉਂਦੀ ਆ। ਹਾਂ, ਪਤਾ ਹੀ ਨਹੀਂ।
ਕਿੰਨੇ ਕੁ ਜੋੜੀਆਂ ਖੋਤੀਆਂ ਮਾਤਾ? ਜੀ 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 ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਅਸੀਂ ਵੀ ਹਮੇਸ਼ਾ ਇਹੀ ਅਰਦਾਸ ਕਰਦੇ ਹਾਂ।
ਮੈਂ ਤਾਂ ਸਾਰਿਆਂ ਨੂੰ ਦੱਸਦੀ ਆ, ਮੈਂ ਤਾਂ ਸਾਰਿਆਂ ਨੂੰ ਇੱਥੇ ਦਾ ਦੱਸਦੀ, ਐਡਰੈਸ ਦਿੰਦੀ ਆ ਵੀ ਉੱਥੇ ਜਾਓ ਜੇ ਬਚਣਾ ਤਾਂ।
ਜੀ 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 ਜੀ। ਚਲੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਦਲੌਰ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਫਰੀਦਕੋਟ ਤੋਂ ਆਏ ਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਆਪਣਾ ਬੀ ਪੀ ਵੱਧਦਾ ਸੀ ਜੀ।
ਵਾਧਾ ਸੀ, ਹੁਣ ਠੀਕ ਹੈ?
ਹਾਂਜੀ ਹਾਂਜੀ।
ਅੱਛਾ, ਤੇ ਕਿੰਨਾ ਹੋ ਜਾਂਦਾ ਸੀ ਬੀਪੀ ਤੁਹਾਡਾ?
ਬੀ ਪੀ ਮੇਰੇ ਇੱਕ ਸੌ ਸੱਠ 'ਤੇ ਚਲਾ ਜਾਂਦਾ ਸੀ,
ਅੱਛਾ, ਤੇ ਹੁਣ ਕਿੰਨਾ ਰਹਿੰਦਾ ਜੀ?
ਹੁਣ ਇੱਕ ਸੌ ਵੀਹ ਅੱਸੀ ਰਹਿੰਦਾ ਜੀ।
ਟੱਪਣ ਨਹੀਂ ਦਿੰਦੇ?
ਨਹੀਂ ਜੀ,
ਫਿਰ ਡਾਕਟਰ ਸਾਹਿਬ ਨੇ ਰੱਸਾ ਪਾ ਲਿਆ ਬੀਪੀ ਨੂੰ?
ਪੂਰਾ ਜੀ, ਪੂਰਾ ਪੂਰਾ। ਗੋਲੀ ਗੋਲੀ ਖਾਂਦੇ, ਫਿਰ ਗੋਲੀ ਮਤਲਬ ਅੱਧੀ ਕਰਤੀ ਜੀ ਹੁਣ।
ਅੱਛਾ, ਕੀ? ਅੱਛਾ, ਕਿੰਨੇ ਟਾਈਮ 'ਚ, ਕਿੰਨੇ ਦਿਨਾਂ?
ਹਾਂਜੀ, ਇਹ ਤਿੰਨ ਮਹੀਨੇ ਤਿੰਨ ਮਹੀਨੇ ਹੋ ਗਏ ਜੀ।
ਅੱਛਾ, ਤਿੰਨ ਮਹੀਨੇ ਦੇ ਵਿੱਚ ਹੀ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਬਾਪੂ ਜੀ?
ਇਹ ਮੈਨੂੰ ਪੰਦਰਾਂ ਸਾਲ ਹੋ ਚਲੇ ਵੀ।
ਓਏ ਹੋਏ, ਮਤਲਬ ਤੁਸੀਂ ਗੋਲੀ ਤੇ ਲੱਗੇ ਹੋਏ ਸੀ ਪਿਛਲੇ ਪੰਦਰਾਂ ਸਾਲ ਤੋਂ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਹੀ ਤੁਹਾਡੀ ਵੀਡੀਓ ਵੇਖ ਕੇ ਫਿਰ ਮੈਂ ਕਿਹਾ ਵੀ ਜਿਹੜੀ ਅੰਗਰੇਜ਼ੀ ਗੋਲੀ ਹੈ ਇਹ ਗਲਤ ਹੈ, ਵੀ ਸਰੀਰ ਨੂੰ ਘਾਟਾ ਪਾਊਗੀ ਇਹ, ਵੀ ਹੋਵੇ ਨਾ ਤੇ ਬੰਦ ਕੀਤੀ ਜਾਵੇ।
ਹੂੰ ਹੂੰ ਠੀਕ ਹੈ,
ਹੁਣ ਤਕਰੀਬਨ ਮੈਂ ਗੋਲੀ ਅੱਧੀ ਲੈ ਲੈਂਦਾ ਤਾਂ ਵੈਸੇ ਉਹ ਲੈਣ ਦੀ ਲੋੜ ਨਹੀਂ।
ਲੈਣ ਦੀ ਲੋੜ ਨਹੀਂ ਪੈਂਦੀ।
ਹਾਂਜੀ।
ਅੱਛਾ, ਤੇ ਬੀਪੀ ਵਾਲੀ ਜ਼ਿੰਦਗੀ ਤੁਸੀਂ ਇੱਕ ਹੰਢਾਈ ਹੈ ਤੇ ਹੁਣ ਬਗੈਰ ਬੀਪੀ ਤੋਂ ਤੁਸੀਂ ਜ਼ਿੰਦਗੀ ਜੀ ਰਹੇ ਹੋ, ਕਿੰਨਾ ਕੁ ਫਰਕ ਹੈ? ਜਿਹੜੇ ਲੋਕ ਇਸ ਵੇਲੇ ਵੀ ਐਲੋਪੈਥੀ ਖਾ ਰਹੇ ਨੇ, ਪਿਛਲੇ ਪੰਦਰਾਂ ਸਾਲ ਤੋਂ ਤੁਸੀਂ ਖਾਧਾ, ਤੁਹਾਡਾ ਤਜਰਬਾ ਕੀ ਰਿਹਾ?
ਬੀਪੀ ਦੀ ਗੋਲੀ ਤਾਂ ਖਾਈ ਤਾਂ ਜਾਂਦੇ, ਪਰ ਮਾੜੀ ਬਹੁਤ ਆ ਉਹ। ਜਿਵੇਂ ਮੰਨ ਲਓ ਵੀ ਯਾਦਦਾਸ਼ਤ ਜਿਹੜੀ, ਜਿਵੇਂ ਖੂਨ ਪਤਲੇ ਤੋਂ ਖਾਂਦੇ ਗੋਲੀ, ਉਹ ਭੁੱਲਣ ਲੱਗ ਪਿਆ ਸਰੀਰ।
ਅੱਛਾ
ਗੱਡੀ 'ਚ ਜਦੋਂ ਬੈਠਦੇ ਜਿਵੇਂ ਉਹ ਮਤਲਬ ਡਰ ਲੱਗਣ ਲੱਗ ਪਿਆ ਸੀ।
ਅੱਛਾ, ਤੁਹਾਨੂੰ ਵੀ ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਵੀ ਬੀਪੀ ਦੀ ਗੋਲੀ ਡਰ ਪੈਦਾ ਕਰ ਦਿੰਦੀ ਹੈ ਬੰਦੇ,
ਤੇ ਹਾਂਜੀ ਹਾਂਜੀ, ਉਹ ਮੈਂ ਇਹਨਾਂ ਦੀ ਵੀਡੀਓ ਸੁਣੀ ਕਰਕੇ ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਵੀ ਇਹ ਲੰਮੇ ਸਮੇਂ ਤੋਂ ਖਾ ਰਹੇ ਤਾਂ ਇਹ ਨੌਬਤ ਆਈ ਹੈ।
ਤੁਹਾਨੂੰ ਕੀ ਡਰ ਲੱਗਦਾ ਸੀ?
ਵੀ ਗੱਡੀ ਲੌਕ ਹੋ ਗਈ, ਪਤਾ ਨਹੀਂ ਕੋਈ ਖੋਲੂਗਾ ਕਿ ਨਾ ਖੋਲੂਗਾ। ਜਿਵੇਂ ਹੁਣ ਬਾਥਰੂਮ ਵੀ ਡਾਕਟਰ ਸਾਹਿਬ ਨੇ ਦੱਸਿਆ ਸੀ, ਬਾਥਰੂਮ ਦੀ ਵੀ ਟਾ ਟਾਕੀ ਜਿਹੜੀ ਫਿਰ ਮੈਂ ਉਹ ਖੋਲ੍ਹ ਕੇ ਫੇਰ ਨਹਾਉਂਦਾ ਸੀ, ਉਹ ਬੰਦ ਕਰਕੇ ਨਹੀਂ ਨਹਾਉਂਦਾ ਜੀ।
ਅੱਛਾ
ਅਤੇ ਹੁਣ ਉਹ ਪ੍ਰੋਬਲਮ ਨਹੀਂ ਗੀ
ਅੱਛਾ, ਹੁਣ ਹੁਣ ਤੱਕ ਕੇ ਬਾਰੀਆਂ ਬੰਨ ਕੇ ਬੈਠ।
ਨਾ ਨਾ ਜੀ। ਹੁਣ ਜੋ ਮੰਨ ਲਓ ਕੋਈ ਬੰਦ ਵੀ ਕਰਦੇ ਤਾਂ ਵੀ ਉਹ ਘਬਰਾਹਟ ਨਹੀਂ ਹੁੰਦੀ ਉਹਦੇ ਵਿੱਚ।
ਜੀ ਜੀ ਜੀ।
ਹਾਂਜੀ ਹਾਂਜੀ, ਇਹ ਡਾਕਟਰ ਸਾਹਿਬ ਦੀ ਗੱਲ ਸਹੀ ਹੈ ਜਿਹੜੀ ਇਹਨਾਂ ਨੇ ਕਹੀ ਹੈ।
ਅੱਛਾ,
ਜਦੋਂ ਗੱਲ ਮੈਂ ਸੁਣੀ ਤਾਂ ਫਿਰ ਮੇਰੇ ਆਪ 'ਤੇ ਵੀ ਜਦੋਂ ਮੈਂ ਹੰਢਾਈ ਤੇ ਪਤਾ ਲੱਗਿਆ, ਮੈਂ ਕਿਹਾ ਵਾਕਿਆ ਗਲਤ ਹੈ।
ਹੂੰ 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 ਤੇ ਹੁਣ ਤੁਸੀਂ ਗੋਲੀ ਕਹਿ ਰਹੇ ਵੀ ਤੁਸੀਂ ਅੱਧੀ ਗੋਲੀ ਕਰਤੀ ਤੇ ਡਾਕਟਰ ਸਾਹਿਬ ਨੇ ਕਹਿ ਦੇਣਾ ਵੀ ਹੌਲੀ ਹੌਲੀ ਇਹ ਵੀ ਤੁਹਾਡੀ ਛੜਾਈ ਦੇਣੀ।
ਨਹੀਂ, ਡਾਕਟਰ ਸਾਹਿਬ ਨੇ ਤਾਂ ਕਿਹਾ ਸੀ ਜੀ ਬੰਦ ਕਰ ਦਿਓ, ਪਰ ਉਹ ਆਪ ਨੂੰ ਜਿਹੜਾ ਪੇਸ਼ੈਂਟ ਹੋਵੇ ਉਹਨੂੰ ਲੱਗਦਾ ਵੀ ਕਿਤੇ ਫੇਰ ਨਾ ਬੀ ਪੀ ਇੰਨੇ ਚਿਰ ਦਾ ਮਤਲਬ ਵਾਧਾ ਫਿਰਦਾ ਬੀ ਪੀ ਜਿਹੜਾ ਇੰਨਾ, ਅਤੇ ਪਰ ਨਹੀਂ, ਬਿਲਕੁਲ ਸਹੀ ਹੈ, ਰਿਪੋਰਟਾਂ ਸਾਰੀਆਂ ਸਹੀ ਆਉਂਦੀਆਂ।
ਅੱਛਾ, ਫਿਰ ਨਾ ਪ੍ਰੋਬਲਮ ਹੋ ਜਾਏ। ਠੀਕ ਹੈ ਠੀਕ ਹੈ ਠੀਕ ਹੈ। ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਬੀਪੀ ਨੂੰ? ਤੁਹਾਡੇ ਡਰ ਤੇ ਕਦੋਂ ਤੱਕ ਕਾਬੂ ਪੈਣਾ ਸ਼ੁਰੂ?
ਇਹ ਦੋ ਮਹੀਨੇ ਤੱਕ ਮਤਲਬ ਸਹੀ ਹੋ ਗਿਆ ਸੀ।
ਦੋ ਮਹੀਨੇ ਤੱਕ। ਕਾਫੀ ਲੰਬਾ, ਤੁਸੀਂ ਪੰਦਰਾਂ ਸਾਲ ਹੋ ਗਏ ਨਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਸਾਰੀ ਗੱਲਬਾਤ ਲਈ। ਹੋਰ ਸਾਡੇ ਨਾਲ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਵਿੰਦਰ ਕੌਰ, ਦਿਆਲਪੁਰ jalandhar ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? jalandhar ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਹਸਬੈਂਡ ਨੂੰ ਬੀਪੀ ਦੀ ਪ੍ਰੋਬਲਮ ਹੈ।
ਬੀਪੀ ਦੀ ਪ੍ਰੋਬਲਮ ਹੈ। ਕੀ ਪ੍ਰੋਬਲਮ ਹੈ ਬੀਪੀ ਦੀ?
ਬੀਪੀ ਬਹੁਤ ਜ਼ਿਆਦਾ ਵੱਧ ਜਾਂਦਾ, ਜਿਹਦਾ ਦੋ ਸੌ ਤੱਕ ਚਲਾ ਜਾਂਦਾ।
ਤੇ ਫਿਰ ਤਾਂ ਘਰ ਖੜਕਾ ਦਿੰਦੇ ਹੋਣਗੇ ਪੂਰਾ।
ਹਾਂਜੀ
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬੀਪੀ ਕਿਵੇਂ ਵੱਧਦਾ ਜੀ ਇੰਨਾ? ਖਾਂਦੇ ਪੀਂਦੇ ਹੋ ਜਾਂ ਡਾਈਟ ਨਹੀਂ ਹੈ, ਕੀ ਹੋਇਆ ਕੀ?
ਨਹੀਂ, ਬੀਪੀ ਮੈਂ ਬਾਹਰ ਰਿਹਾ, ਇਸ ਕਰਕੇ ਦੁਬਈ ਤਾਂ ਕਰਕੇ ਧੁੱਪੇ ਕੰਮ ਕਰਨਾ ਫਿਰ।
ਅੱਛਾ, ਬਾਹਰ ਰਹੇ ਹੋ। ਅੱਛਾ, ਦੁਬਈ ਰਹੇ ਹੋ?
ਹਾਂਜੀ, ਉਹਦੀ ਵਜ੍ਹਾ ਨਾਲ ਹੋਇਆ।
ਅੱਛਾ ਅੱਛਾ ਅੱਛਾ। ਉੱਥੇ ਤਾਂ ਖਾਣਾ ਪੀਣਾ ਵੀ ਗੜਬੜਾ ਜਾਂਦਾ ਸਾਰਾ, ਨਾਨ ਵੈਜ ਵੀ ਚੱਲਦਾ ਉੱਥੇ ਤੇ।
ਹਾਂਜੀ ਹਾਂਜੀ, ਇਸੀ ਵਜ੍ਹਾ ਨਾਲ ਹੀ।
ਅੱਛਾ, ਇਸੇ ਕਰਕੇ ਹੋਇਆ। ਤੇ ਕਿੰਨਾ ਟਾਈਮ ਹੋ ਗਿਆ ਪ੍ਰੋਬਲਮ ਹੋਈ ਨੂੰ?
ਕੋਈ ਪੰਜ ਕੁ ਸਾਲ ਹੋਏ।
ਪੰਜ ਸਾਲ ਹੋਏ। ਇਸ ਵੇਲੇ ਵੀ ਦੁਬਈ 'ਚ ਹੀ ਹੋ?
ਨਹੀਂ, ਹੁਣ ਮੈਂ ਆਇਆ ਹੋਇਆ, ਪੱਕੇ ਆਏ।
ਅੱਛਾ, ਪੱਕੇ ਹੀ ਆ ਗਏ ਹੁਣ, ਠੀਕ ਹੈ। ਦੁਬਈ 'ਚ ਕਿੱਥੇ ਕੰਮ ਕਰਦੇ ਸੀ ਤੁਸੀਂ?
ਸ਼ਾਰਜਾ।
ਅੱਛਾ, ਸ਼ਾਰਜਾ ਕੰਮ ਕਰਦੇ ਸੀ। ਤੇ ਫਿਰ ਇੱਥੇ ਦਵਾਈ ਵਗੈਰਾ ਲਈ ਨਹੀਂ ਕਿਸੇ ਤੋਂ?
ਇਹ ਦੂਸਰੀ ਵਾਰ ਆਏ ਹਾਂ।
ਅੱਛਾ, ਦੂਸਰੀ ਵਾਰ ਆਏ। ਪਹਿਲੀ ਵਾਰ ਨਾਲ ਕੁਝ ਫਰਕ ਹੈਗਾ?
ਹਾਂਜੀ ਹੈਗਾ, ਤੀਹ ਕੁ ਪਰਸੈਂਟ ਹੈਗਾ ਹਜੇ।
ਕਿੰਨਾ ਕੁ ਫਰਕ ਪਿਆ? ਤੀਹ ਪਰਸੈਂਟ ਪਹਿਲੀ ਵਾਰ 'ਚ ਹੀ? ਅੱਛਾ, ਪਹਿਲਾਂ ਕਿੰਨਾ ਰਹਿੰਦਾ ਸੀ ਤੇ ਹੁਣ ਕਿੰਨਾ ਬੀਪੀ?
ਪਹਿਲਾਂ ਬੀਪੀ ਦੋ ਸੌ ਰਹਿੰਦਾ, ਦੋ ਸੌ ਉੱਤੇ ਵੀ ਚੱਲ ਜਾਂਦਾ ਸੀ।
ਅੱਛਾ
ਹੁਣ ਅੱਸੀ ਸੱਤਰ ਦੇ ਲੱਗੇ ਰਹਿੰਦਾ।
ਅੱਛਾ, ਹੁਣ ਅੱਸੀ ਸੱਤਰ ਹੈ ਬੀਪੀ। ਕੀ ਬਾਤ ਹੈ। ਤੇ ਇਹ ਕਿਵੇਂ ਹੋਇਆ, ਕੀ ਦਿੱਤਾ ਸੀ ਡਾਕਟਰ ਸਾਹਿਬ ਨੇ ਤੁਹਾਨੂੰ?
ਇਹਨਾਂ ਨੇ ਸਾਨੂੰ ਦਵਾਈ ਦਿੱਤੀ ਸੀ ਬੂੰਦਾਂ ਜਿਹੀ ਵਾਲੀ। ਹਾਂ
ਅੱਛਾ, ਉਹੀ ਬੂੰਦ, ਤੁਹਾਨੂੰ ਵੀ ਬੂੰਦਾਂ ਵਾਲੀ ਦਵਾਈ ਦਿੱਤੀ ਹੈ।
ਹਾਂਜੀ, ਉਹਨਾਂ ਦਾ ਹੁਣ ਵੀਹ ਇੱਕ ਵਾਰੀ ਲੈ ਕੇ ਗਏ, ਵੀਹਾਂ ਦਿਨਾਂ ਦੀ ਦਵਾਈ ਤੋਂ ਕੁਛ ਫਰਕ ਹੈਗਾ ਤੀਹ ਪਰਸੈਂਟ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਤੀਹ ਪਰਸੈਂਟ ਤੁਹਾਨੂੰ ਲੱਗਦਾ ਕਿ ਫਰਕ ਹੈਗਾ।
ਹਾਂਜੀ ਲੱਗਦਾ।
ਅੱਛਾ, ਜਦੋਂ ਬੀਪੀ ਵੱਧਦਾ ਸੀ ਬਾਈ, ਪਸੀਨਾ ਆਉਂਦਾ ਸੀ ਤੁਹਾਨੂੰ ਜਾਂ ਗੁੱਸਾ ਚੜ੍ਹਦਾ ਸੀ, ਚਿੜ ਮੱਚਦੀ ਸੀ, ਕੀ ਹੁੰਦਾ ਕੀ ਸੀ?
ਮੈਨੂੰ ਪਤਾ ਹੀ ਨਹੀਂ ਲੱਗਦਾ ਬੀਪੀ ਇੰਨਾ ਵਧਿਆ।
ਅੱਛਾ, ਸਾਇਲੈਂਟ ਬੀਪੀ ਸੀ।
ਸਾਇਲੈਂਸ ਸਾਇਲੈਂਸ ਸੀ।
ਸਾਇਲੈਂਟ ਬੀਪੀ ਤਾਂ ਡਾਕਟਰ ਕਹਿੰਦੇ ਨੇ ਵੀ ਹੋਰ ਵੀ ਖਤਰਨਾਕ ਹੈ।
ਹਾਂਜੀ ਹਾਂਜੀ, ਜ਼ਿਆਦਾ ਕਰਕੇ ਇਸੇ।
ਹੂੰ, ਜ਼ਿਆਦਾਤਰ ਸੀ। ਠੀਕ ਹੈ। ਅੱਛਾ, ਕਿੰਨੀ ਕੁ ਟੈਨਸ਼ਨ ਹੋਈ ਸੀ ਭੈਣ ਜੀ ਜਦੋਂ ਵਿਦੇਸ਼ ਤੋਂ ਮੁੜੇ, ਸਾਰੀ ਕਮਾਈ ਹੈ ਬੰਦੇ ਦਾ ਇੰਨਾ ਮਿਹਨਤ ਨਾਲ ਕਮਾ ਕੇ ਲੈ ਕੇ ਆਉਂਦਾ ਤੇ ਫਿਰ ਡਾਕਟਰਾਂ ਕੋਲ ਡਾਕਟਰਾਂ ਕੋਲ ਕੀ ਚੱਲਦਾ ਸੀ ਉਸ ਵੇਲੇ ਮਨ 'ਚ ਜਦੋਂ ਆਏ ਨੇ ਬੀਪੀ ਲੈ ਕੇ?
ਹਾਂਜੀ, ਬਹੁਤ ਪ੍ਰੋਬਲਮ ਚੱਲਦੀ, ਟੈਨਸ਼ਨ ਰਹਿੰਦੀ ਸੀ ਦਿਮਾਗ 'ਚ ਕਿ ਠੀਕ ਹੋ ਜਾਣ।
ਜਦੋਂ ਆਏ ਸੀਗੇ ਫਿਰ jalandhar ਵੀ ਦਿਖਾਇਆ, ਬਹੁਤ ਜਗ੍ਹਾ ਤੇ ਦਿਖਾਇਆ, ਜਿੱਦਾਂ ਲੁਧਿਆਣੇ ਵੀ ਦਿਖਾਇਆ, ਪ੍ਰੋਬਲਮ ਫਿਰ ਇਸ ਪਾਸੇ ਫਰਕ ਨਹੀਂ ਪਿਆ, ਇੱਥੋਂ ਹੀ ਪਿਆ ਹੁਣ।
ਠੀਕ ਹੈ, ਠੀਕ। ਕਿਸੇ ਪਾਸੇ ਕੋਈ ਫਰਕ ਨਹੀਂ? ਓਕੇ, ਮਤਲਬ ਇੱਕ ਵਾਰ ਮੈਡੀਸਨ ਹੀ ਲੈ ਕੇ ਗਏ ਸੀ ਤੁਸੀਂ?
ਹਾਂਜੀ, ਇੱਕ ਵਾਰੀ ਲੈ ਕੇ।
ਜੀ ਜੀ ਜੀ। ਸੋ ਤੁਸੀਂ ਦੇਖੋ, ਇਹ ਸਾਡੇ ਵੀਰ ਜੀ ਹੈਗੇ ਨੇ, ਸ਼ਾਰਜਾ ਕੰਮ ਕਰਦੇ ਸੀ ਔਰ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਗੜਬੜੀਆਂ ਹੈਗੀਆਂ ਨੇ। ਜਦੋਂ ਬੰਦਾ ਵਿਦੇਸ਼ ਦੇ ਵਿੱਚ ਘਰੋਂ ਬਾਹਰ ਹੁੰਦਾ ਤਾਂ ਦਿੱਕਤਾਂ ਪਰੇਸ਼ਾਨੀ ਆ ਜਾਂਦੀ ਨੇ। ਇਹਨਾਂ ਨੂੰ ਬੀਪੀ ਦੀ ਪ੍ਰੋਬਲਮ ਹੋਈ ਸੀ, ਦੋ ਸੌ ਬੀਪੀ ਹੈਗਾ ਜਿਹੜਾ ਇਹਨਾਂ ਦਾ ਰਹਿੰਦਾ ਸੀ। ਹੁਣ ਕਹਿ ਰਹੇ ਨੇ ਕਿ ਸੱਤਰ ਅੱਸੀ ਜਿਹੜਾ ਇਸ ਇਹ ਪੈਮਾਨੇ ਦੇ ਉੱਤੇ ਜਿਹੜਾ ਇਹਨਾਂ ਦਾ ਬੀਪੀ ਹੈ ਔਰ ਤੀਹ ਪਰਸੈਂਟ ਲਗਭਗ ਇਹਨਾਂ ਨੂੰ ਫਰਕ ਮੰਨਦਾ। ਅੱਛਾ ਬਾਈ ਜੀ, ਜਿਹੜੇ ਲੋਕ ਤੁਹਾਡੇ ਨਾਲ, ਕਿਉਂਕਿ ਪੰਜ ਸਾਲ ਦਾ ਤਜਰਬਾ ਹੋ ਗਿਆ ਤੁਹਾਨੂੰ ਬੀਪੀ ਦਾ, ਬਹੁਤ ਲੰਮਾ ਟਾਈਮ ਹੁੰਦਾ ਪੰਜ ਸਾਲ ਦਾ, ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਗੋਲੀਆਂ ਖਾ ਕੇ ਆਪਣਾ ਬੀਪੀ ਘਟਾਉਂਦੇ ਨੇ, ਕੈਪਸੂਲ ਖਾ ਕੇ ਆਪਣਾ ਬੀਪੀ ਘਟਾਉਂਦੇ ਹੋਗੇ? ਤੁਸੀਂ ਵੀ ਐਂ ਘਟਾਇਆ ਹੋ ਸ਼ੁਰੂਆਤੀ ਦੌਰ 'ਚ ਤੇ?
ਹਾਂਜੀ, ਦਵਾਈ ਤਾਂ ਬਹੁਤ ਖਾਧੀ ਹੈ ਜੀ, ਪਰ ਫਰਕ ਦਵਾਈ ਦੇ ਨਾਲ ਹੀ ਥੋੜ੍ਹਾ ਥੋੜ੍ਹਾ ਹੀ ਪੈਂਦਾ ਹੈ, ਜਦ ਫਿਰ ਇੱਦਾਂ ਉੱਥੇ ਆ ਜਾਂਦਾ ਸੀ।
ਹੂੰ ਹੂੰ
ਇਹ ਮੈਂ ਯੂਟਿਊਬ 'ਤੇ ਦੇਖੀ ਸੀ ਤੇ ਇਹਨਾਂ ਨੂੰ ਦੇਖ ਕੇ ਤੇ ਫਿਰ ਇਹਨਾਂ ਤੋਂ ਦੂਸਰੀ ਵਾਰੀ ਆਏ।
ਫਿਰ ਉੱਥੇ। ਅੱਛਾ, ਠੀਕ,
ਹੁਣ ਅੱਗੇ ਨਾਲੋਂ ਥੋੜ੍ਹਾ ਚਲੋ ਪਰਸੈਂਟ ਫਰਕ ਹੈ।
ਫਰਕ ਹੈ। ਜੀ ਜੀ, ਚਲੋ ਪਰਮਾਤਮਾ ਹੋਰ ਤੁਹਾਨੂੰ ਫਰਕ ਜ਼ਿਆਦਾ ਪਾਏਗਾ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ। ਸੋ ਇਹ ਤਸਵੀਰਾਂ ਹੈਗੀਆਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਫਿਰੋਜ਼ਪੁਰ, ਕਪੂਰਥਲਾ, ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਹੈਗੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੱਤੀਆਂ ਨੇ ਔਰ ਤੁਹਾਡੇ ਨਾਲ ਲੋਕਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਕਰਵਾਈ ਹੈ ਕਿ ਕਿਵੇਂ ਜਿਹੜੇ ਕਿਸੇ ਦਾ ਬੀਪੀ ਵੱਧ ਰਿਹਾ ਸੀ, ਕਿਸੇ ਨੂੰ ਹਾਰਟ 'ਚ ਪ੍ਰੋਬਲਮ ਸੀ, ਕੋਈ ਸ਼ੂਗਰ ਵਾਲੇ ਇੱਥੇ ਬੈਠੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਇਸ ਵੀਡੀਓ ਦੇ ਵਿੱਚ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਕਈ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਸ਼ਰਮਾ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸ਼ਰਮਾ ਜੀ ਦੀ ਟੀਮ ਨੂੰ ਜਿਹੜੀ ਸੰਪਰਕ ਕਰ ਸਕਦੇ ਹੋ ਔਰ ਉਸ ਤੋਂ ਬਾਅਦ ਡਾਕਟਰ ਸ਼ਰਮਾ ਜੀ ਨਾਲ ਗੱਲਬਾਤ ਕਰਕੇ ਗੱਲਬਾਤ ਕਰ ਸਕਦੇ ਹੋ ਔਰ ਮੋਗੇ ਇਹਨਾਂ ਦੇ ਕਲੀਨਿਕ ਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।